ਲੋਕਾਂ ਦੇ ਮਨ ਦੇ ਵਿੱਚ ਅੱਜ ਵੀ ਇੱਕ ਸ਼ੰਕਾ ਬਣੀ ਹੋਈ ਹੈ, ਜਿਹੜੇ ਗੁਰੂ ਦੇ ਲੜ ਲੱਗਦੇ ਨੇ, ਕਿ ਅੰਮ੍ਰਿਤ ਛਕਣ ਤੋਂ ਬਾਅਦ ਜਿਹੜਾ ਮੀਟ ਦਾ, ਚਿਕਨ ਦਾ ਸੇਵਨ ਕਰਨਾ ਚਾਹੀਦਾ ਕਿ ਨਹੀਂ?
ਪੰਜ ਪਿਆਰਿਆਂ ਨੇ ਇੱਕ ਗੱਲ ਕਹੀ ਆ ਕਿ ਤੁਸੀਂ ਕੁੱਠਾ ਮਾਸ ਨਹੀਂ ਛਕਣਾ।
ਹੂੰ
ਹੁਣ ਤੁਸੀਂ ਇਹ ਕੁੱਠਾ ਜਿਹੜਾ ਮਾਸ ਹੈ, ਇਹ ਕਿਹਨੂੰ ਕਿਹਾ ਗਿਆ?
ਹੂੰ
ਉਹਨਾਂ ਤੁਹਾਨੂੰ ਇਹ ਤਾਂ ਕਿਹਾ ਵੀ ਤੁਸੀਂ ਛਕਣਾ ਹੀ ਨਹੀਂ।
ਹੂੰ
ਤੁਹਾਨੂੰ ਇਹ ਤਾਂ ਕਿਹਾ ਵੀ ਤੁਸੀਂ ਇਹ ਮਾਸ ਨਹੀਂ ਛਕਣਾ, ਜਾਂ ਤੁਸੀਂ ਜ਼ਰੂਰ ਹੀ ਛਕੋ।
ਹੂੰ
ਜਦੋਂ ਅਸੀਂ ਬੱਕਰਾ ਝਟਕਾਉਂਦੇ ਆ, ਚਟੰਗਾ ਝਟਕਾਉਂਦੇ ਆ, ਤੇ ਜਿੰਨੇ ਵੀ ਉੱਥੇ ਸ਼ਸਤਰ ਹੁੰਦੇ ਆ, ਸਾਰਿਆਂ ਨੂੰ ਤਿਲਕ ਲੱਗਦਾ ਚਟੰਗੇ ਦੇ ਬਲੱਡ ਦਾ, ਸੁਰਖ ਜਿਹਨੂੰ ਅਸੀਂ ਸੁਰਖਾ ਕਹਿੰਦੇ ਆ, ਚਟੰਗਾ, ਉਹ ਅਸੀਂ ਆਪਣਾ ਲਿਆ ਕੇ ਖੁਦ ਝਟਕਾਉਣਾ।
ਅੱਛਾ ਜੀ। ਜੀ ਹੂੰ ਜੀ। ਹੂੰ
ਅਸੀਂ ਦੁਕਾਨ ਤੋਂ ਲੈ ਕੇ ਨਾਨ ਵੈਜ ਜਾਂ ਵੀ ਜਿਹੜੇ ਝਟਕਾਈ ਜਾਂਦੀ ਦੁਕਾਨਾਂ, ਅਸੀਂ ਉਹਨਾਂ ਤੋਂ ਲੈ ਕੇ ਨਹੀਂ ਛਕ ਸਕਦੇ।
ਹੂੰ ਬੰਦਿਸ਼ ਵਾਲੀ ਗੱਲ ਉਹ ਕਰਦੇ ਨੇ ਵੀ ਉਹ ਕਹਿੰਦੇ ਨੇ ਵੀ ਅਸੀਂ ਗੁਰੂ ਘਰ ਦੇ ਵਿੱਚੋਂ ਜਿਹੜਾ ਅੰਮ੍ਰਿਤ ਛਕਿਆ ਉਹ ਬੰਦਿਸ਼ ਵਾਲਾ ਵਾ, ਵੀ ਉਹ 'ਚ ਸਾਨੂੰ ਜਿਹੜਾ ਮਾਸ ਖਾਣ ਦੀ ਆਗਿਆ ਨਹੀਂ। ਅਸੀਂ ਜੀ ਦਲ ਪੰਥ 'ਚੋਂ ਅੰਮ੍ਰਿਤ ਛਕ ਲਿਆ, ਉੱਥੇ ਸਾਨੂੰ ਆਗਿਆ ਆ, ਉੱਥੇ ਅਸੀਂ ਕੁਝ ਵੀ ਕਰ ਸਕਦੇ ਹਾਂ।
ਕੋਈ ਖੰਡੇ ਬਾਟੇ ਦੀ ਪੌੜ ਆ, ਉਹ ਚਾਹੇ ਜਿੱਥੇ ਮਰਜ਼ੀ ਛਕ ਲਓ, ਤੁਹਾਡੀ ਮਰਜ਼ੀ ਆ।
ਹੂੰ
ਤੁਸੀਂ ਚਟੰਗਾ ਝਟਕਣਾ, ਛਕਣਾ ਨਹੀਂ ਛਕਣਾ, ਉਹ ਤੁਹਾਡੀ ਸਰਦਾ, ਤੁਹਾਨੂੰ ਰੋਕ ਨਹੀਂ ਸਕਦੇ।
ਹੂੰ ਇਹ ਆਪਣੀ ਮਨ ਦੀ ਇੱਛਾ ਹੈ।
ਜਿਹੜੇ ਲਫ਼ਜ਼ ਆ ਇਹ ਬਿਨਾਂ ਬਾਣੀ ਤੋਂ ਜਿਹੜੇ ਬੋਲਦੇ, ਕਈ ਨਿਹੰਗ ਸਿੰਘਾਂ ਬਹੁਤ ਗਾਲ ਮੰਦਾ ਵੀ ਬੋਲਦੇ ਆ, ਬਹੁਤ ਜ਼ਿਆਦਾ ਆਵਾ ਤਵਾ ਬੋਲਦੇ, ਬਿਨਾਂ ਸੋਚੇ ਸਮਝੇ ਕਿਸੇ ਦੀ ਗੱਲ ਨਹੀਂ ਸੁਣਦੇ, ਤੇ ਉਹਨਾਂ ਵਿੱਚ ਕਮੀਆਂ ਹੁੰਦੀਆਂ ਸਿਰਫ ਬਾਣੀ ਦੀਆਂ।
ਹੂੰ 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 ਗੁਰੂ ਘਰਾਂ ਦੇ ਨੇੜੇ ਤੇੜੇ ਕੁਝ ਸਾਡੇ ਪੰਜਾਬੀ ਭਰਾ ਵੀ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ, ਤਾਂ ਉਹ ਦੁਕਾਨਾਂ ਦੇ ਉੱਤੇ ਵੀ ਕਹਿ ਦਈਏ ਤੰਬਾਕੂ, ਸਿਗਰਟਾਂ, ਬੀੜੀਆਂ ਵੇਚੀਆਂ ਜਾਂਦੀਆਂ, ਕਿ ਉਹਨਾਂ ਨੂੰ ਪਹਿਲਾਂ ਰੋਕਣਾ ਬਣਦਾ ਜਾਂ ਇਹਨਾਂ ਪ੍ਰਵਾਸੀਆਂ ਨੂੰ ਰੋਕਣਾ ਬਣਦਾ?
ਜਿੱਥੋਂ ਤੱਕ ਵੀ ਮੈਨੂੰ ਕੰਪਲੇਂਟ ਮਿਲਦੀ ਆ, ਮੈਂ ਉੱਥੇ ਵੀ ਪਹੁੰਚ ਕੇ ਇਹ ਦੁਕਾਨਾਂ ਮੈਂ ਬੰਦ ਕਰਾਉਣਾ। ਇਹ ਦਰਬਾਰ ਸਾਹਿਬ ਦੇ ਵਿੱਚ
ਪਰ ਤੁਸੀਂ ਵੀ ਅੱਜ ਉਹੀ ਕੁਝ ਕਰਨਾ, ਉਹ ਸਮਾਂ ਹੋਰ ਸੀ, ਉਹ ਲੰਘ ਗਿਆ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਨੂੰ ਕਿਉਂ ਭਖਾਇਆ ਜਾ ਰਿਹਾ?
ਇੱਕ ਪ੍ਰਵਾਸੀ ਜਾ ਕੇ ਕਹਿੰਦਾ ਹਮਾਰੇ ਘਰ ਮੇਂ ਪੰਜ ਕਿਰਪਾਨੇ ਲੈ ਕੇ ਆ ਗਏ, ਤੇ ਨਜਾਇਜ਼ ਪਰਚੇ ਸਿੰਘਾਂ ਦੇ ਪਾ ਕੇ ਉਹਨਾਂ ਨੂੰ ਜੇਲ੍ਹ ਛੋੜ ਦਿੱਤਾ। ਉਹਦਾ ਕਿੱਥੇ ਕਾਨੂੰਨ ਆ? ਸਾਡੇ ਗੁਰੂ ਦਾ ਪੰਜ ਧਰਮਾਂ ਦਾ ਸਤਿਕਾਰ ਆ, ਤੇ ਪਰ ਇਹ ਸਤਿਕਾਰ ਕਰਾਉਣ ਦੇ ਲਾਇਕ ਹੀ ਨਹੀਂ ਹੈਗੇ।
ਹੂੰ
ਪਰ ਅਸੀਂ ਕੀ ਕਰੀਏ?
ਤੇ ਲੰਗਰ ਲਾਉਣੇ ਕਿਉਂ ਜਦ ਪਤਾ ਵੀ ਹਾਂ?
ਸਾਡਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ, ਉਹਦਾ ਲੰਗਰ ਰਹਿਣਾ ਹੀ ਰਹਿਣਾ ਹੈ।
ਤੇ ਸਿੱਖ ਕੌਮ ਨੂੰ ਸਿੱਖ ਕੌਮ ਨੂੰ ਸੰਭਾਲਣ ਤੇ ਜ਼ੋਰ ਕਿਉਂ ਨਹੀਂ ਲਾਇਆ ਜਾਂਦਾ ਸਿੱਖ ਪੰਥ ਦੇ ਦਲਾਂ ਵੱਲੋਂ ਜਾਂ ਐਸਜੀਪੀਸੀ ਵੱਲੋਂ?
ਪੰਜਾਬ ਕਿਹੜਾ ਕਿਹੜੀ ਕੰਟਰੀ ਆਈ ਆ, ਕਿਹੜਾ ਦੇਸ਼, ਬੰਗਲਾਦੇਸ਼ ਜਾਂ ਕੋਈ ਆ ਯੂਪੀ, ਬਿਹਾਰ, ਕਰਨਾਟਕ, ਕੇਰਲਾ ਦਾ ਮਾਲ ਆਇਆ ਕੋਈ?
ਨਹੀਂ, ਬਿਲਕੁਲ ਆਈਆਂ ਗੱਡੀਆਂ ਰਾਜਸਥਾਨ ਤੋਂ ਆਈਆਂ, ਉੱਤਰ ਪ੍ਰਦੇਸ਼ ਤੋਂ ਆਈਆਂ ਨੇ।
ਕਿਹੜੀਆਂ ਆਈਆਂ ਨੇ?
ਰਾਜਸਥਾਨ ਨਹੀਂ, ਆਈਆਂ ਤਾਂ ਉੱਤਰ ਪ੍ਰਦੇਸ਼ ਤੋਂ ਨੇ ਨਾ।
ਮੁਸਲਮਾਨਾਂ ਦੀਆਂ ਆਈਆਂ ਨੇ। ਮੈਂ ਮੈਂ ਕਹਿੰਦਾ ਮੁਸਲਮਾਨ ਆਏ, ਸਾਡੇ ਭਰਾ ਆਏ ਬਣ ਕੇ ਆਏ ਆ।
ਨਾ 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 ਨਾ, ਉਹ ਉਹ ਜਿਹੜੇ ਉਹ ਦਰਿੰਦੇ ਨਹੀਂ ਹੈਗੇ ਜਿਨ੍ਹਾਂ ਨੇ ਤਿੰਨ ਪੰਜਾਬੀਆਂ ਨੇ ਇੱਕ ਬੱਚੇ ਦੇ ਨਾਲ ਕੁਕਰਮ ਕੀਤਾ, ਉਹ ਉਹ ਕਿਉਂ ਨਹੀਂ ਤੁਹਾਨੂੰ ਯਾਦ ਫਿਰ?
ਸਾਨੂੰ ਸਾਰੇ ਯਾਦ ਆ, ਕਿਹੜਾ ਨਹੀਂ ਯਾਦ?
ਹੂੰ ਉਹਨਾਂ ਲਈ ਫਿਰ ਕੀ ਕਾਨੂੰਨ?
ਸਾਡੀ ਸਾਡਾ ਇਹ ਸਾਡੇ ਇੱਕ ਨੇ ਕੀਤਾ, ਸਾਡੇ ਇੱਕ ਨੇ ਕੀਤਾ ਨਾ।
ਨਹੀਂ, ਫਿਰ ਉਹ ਉਹਨਾਂ ਲਈ ਉਹਨਾਂ ਲਈ ਤੁਹਾਡਾ ਕੀ ਕਾਨੂੰਨ ਹੈ? ਜੇ
ਜੇ ਸਾਡਾ ਕੋਈ ਸਿੰਘ ਜਾਂ ਕੋਈ ਸਿੱਖ ਸਾਡਾ ਜੇ ਕੋਈ ਹੈ ਕਿ ਪਹਿਲੀ ਸ਼ੁਰੂਆਤ ਤੇ ਇੱਥੋਂ ਰੱਖ ਲਓ, ਇੱਥੋਂ ਭਈਆ ਨਾ ਮਾਰੋ ਜੀ, ਮੁਸਲਮਾਨ ਨਾ ਮਾਰੋ, ਈਸਾਈ ਨਾ ਮਾਰੋ।
ਅਕਸਰ ਹੀ ਜਿਹੜੇ ਲੋਕ ਅੰਮ੍ਰਿਤ ਛਕਦੇ ਨੇ, ਜਿਹੜੇ ਗੁਰੂ ਦੇ ਲੜ ਲੱਗਦੇ ਨੇ, ਸਿੱਖ ਕੌਮ ਦੀ ਇੱਕ ਗੱਲ ਕਰਨ ਲੱਗਿਆ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਸ਼ੰਕਾ ਹੁੰਦੀ ਹੈ। ਬੇਸ਼ੱਕ ਹੁਕਮ ਜਿਹੜੇ ਉਹ ਦਿੱਤੇ ਜਾਂਦੇ ਨੇ, ਜਿਹੜੇ ਜਾਰੀ ਕੀਤੇ ਗਏ ਸੀ ਗੁਰੂ ਸਾਹਿਬ ਵੱਲੋਂ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਗਈ ਸੀ, ਤਾਂ ਸ਼ੰਕਾ ਇਹ ਰਹਿੰਦੀ ਹੈ ਕਿ ਚਿਕਨ ਖਾਣਾ ਚਾਹੀਦਾ, ਨੌਨ ਵੈਜ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਇਹਨਾਂ ਗੱਲਾਂ ਦਾ ਜਵਾਬ ਦੇਣ ਲਈ ਅੱਜ ਅਸੀਂ ਪਹੁੰਚੇ ਹਾਂ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਕੋਲੇ, ਜਿਹੜੇ ਕਿ ਅਰਬਾ ਖਰਬਾ ਤਰਨਾ ਦਲ ਦੇ ਜਿਹੜੇ ਮੁਖੀ ਨੇ ਚੜ੍ਹਤ ਸਿੰਘ, ਬਾਬਾ ਚੜ੍ਹਤ ਸਿੰਘ ਜੀ, ਉਹਨਾਂ ਵੱਲੋਂ ਇਹਨਾਂ ਨੂੰ ਜਥੇਦਾਰ ਸੌਂਪਿਆ ਗਿਆ ਜ਼ਿਲ੍ਹਾ ਲੁਧਿਆਣਾ ਦਾ। ਤਾਂ ਸਾਡੇ ਨਾਲ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਸਾਹਿਬ, ਅਕਸਰ ਹੀ ਲੋਕਾਂ ਦੇ ਮਨ ਦੇ ਵਿੱਚ ਅੱਜ ਵੀ ਇੱਕ ਸ਼ੰਕਾ ਬਣੀ ਹੋਈ ਹੈ, ਜਿਹੜੇ ਗੁਰੂ ਦੇ ਲੜ ਲੱਗਦੇ ਨੇ, ਕਿ ਅੰਮ੍ਰਿਤ ਛਕਣ ਤੋਂ ਬਾਅਦ ਜਿਹੜਾ ਮੀਟ ਦਾ, ਚਿਕਨ ਦਾ ਸੇਵਨ ਕਰਨਾ ਚਾਹੀਦਾ ਕਿ ਨਹੀਂ?
ਪਹਿਲੀ ਗੱਲ, ਸਾਡੇ ਜਥੇਦਾਰ ਜਿੰਦਾ ਸ਼ਹੀਦ ਮੁਖੀ ਬਾਬਾ ਚੜ੍ਹਤ ਸਿੰਘ ਜੀ ਅਰਬਾ ਖਰਬਾ ਤਰਨਾ ਦਲ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ ਤਰਨਾ ਦਲ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਇਹਨਾਂ ਦੇ ਥਾਪੇ ਗਏ ਜ਼ਿਲ੍ਹਾ ਲੁਧਿਆਣਾ ਦੇ ਜਥੇਦਾਰ ਦਾਸ ਆ।
ਜੀ,
ਤੋ ਅਸੀਂ ਅੱਜ ਤੁਹਾਡੇ ਦੇ ਨਾਲ ਇਹ ਵੀ ਗੱਲਾਂ ਕਲੀਅਰ ਕਰ ਦਿੰਦੇ ਆ ਕਿ ਨਾਨ ਵੈਜ ਚਿਕਨ ਖਾਣਾ ਜਾਂ ਨਹੀਂ ਖਾਣਾ, ਇਹ ਤੁਹਾਨੂੰ ਸਾਰਾ ਕਲੀਅਰ ਕਰ ਦਿੰਦੇ ਆ।
ਹੂੰ ਹੂੰ
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਜਿਹੜੇ ਦਸਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਇਹ ਜਿਹੜੇ ਸ਼ਿਕਾਰ ਕਰਦੇ ਸੀਗੇ, ਇਹ ਸ਼ਿਕਾਰ ਕਾਹਦੇ ਵਾਸਤੇ ਕਰਦੇ ਸੀਗੇ?
ਜੀ, ਹੂੰ
ਉਹ ਕਾਹਦੇ ਵਾਸਤੇ ਸ਼ਿਕਾਰ ਕਰਦੇ ਸੀਗੇ? ਉਹ ਮਾਰ ਕੇ ਲਾਸ਼ਾਂ ਸੁੱਟਣ ਵਾਸਤੇ ਥੋੜ੍ਹੀ ਕਰਦੇ ਸੀਗੇ।
ਕਿਉਂ ਕਰਦੇ ਸੀ? ਹੂੰ
ਉਹਨਾਂ ਦੀ ਸ਼ਿਕਾਰ ਕਰਨ ਦਾ ਇੱਕ ਮਕਸਦ ਇਹ ਹੁੰਦਾ ਸੀਗਾ ਕਿ ਉਹਨਾਂ ਦੀ ਮੁਕਤੀ ਕਰਨੀ।
ਹੂੰ
ਉਹ ਉਸ ਟਾਈਮ ਮੁਕਤੀ ਕਰਦੇ ਸੀ, ਉਹਨਾਂ ਜੀਵਾਂ ਜਵਾਨਾਂ ਦੀ ਮੁਕਤੀ ਹੁੰਦੀ ਸੀਗੀ।
ਹੂੰ ਹੂੰ
ਦੂਜੀ ਗੱਲ, ਤੁਸੀਂ ਇਹ ਗੱਲ ਕਹੀ ਅੰਮ੍ਰਿਤ ਛਕ ਕੇ ਬੰਦਾ ਛੇ ਸੌ ਪੰਜ ਪੈ ਜਾਂਦਾ ਕਿ ਮੈਂ ਨਾਨ ਵੈਜ ਛਕਾਂ ਜਾਂ ਨਾ ਛਕਾਂ, ਪਰ ਮੈਂ ਇਹ ਅੱਜ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਪੰਜ ਪਿਆਰਿਆਂ ਦੇ ਰਹਿਨੁਮਾਈ ਦੇ ਵਿੱਚ, ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਹੈ ਤੇ ਨਾਲ ਨਾਲ ਤੁਹਾਨੂੰ ਮਰਿਆਦਾ ਵੀ ਦੱਸੀ ਜਾ ਰਹੇ ਹੁੰਦੇ ਆ, ਕਿਉਂਕਿ ਪੰਜ ਪਿਆਰੇ ਜਿਹੜੇ ਉਹ ਖੰਡੇ ਬਾਟੇ ਦੀ ਪੌਲ ਦੇ ਵਿੱਚ ਪਾਣੀ ਦੇ ਨਾਲ ਉਹ ਖੰਡਾ ਬਾਟੇ ਨਾਲ ਆਪਣੇ ਅੰਮ੍ਰਿਤ ਸਿੰਘ ਤਿਆਰ ਕਰਦੇ ਆ।
ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਜਿਹੜੇ ਦੋ ਪਿਆਰੇ ਹੁੰਦੇ ਆ, ਇੱਕ ਪਿਆਰਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਤੇ ਹੁੰਦਾ ਆ ਤੇ ਦੂਜਾ ਤੁਹਾਨੂੰ ਸਾਰਿਆਂ ਨੂੰ ਸੁਝਾਅ ਦੇ ਰਿਹਾ ਹੁੰਦਾ, ਤੁਹਾਨੂੰ ਵਿਚਾਰ ਦੱਸ ਰਿਹਾ ਹੁੰਦਾ।
ਹੂੰ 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 ਅੱਛਾ।
ਤੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਜਦੋਂ ਤੁਸੀਂ ਅੰਮ੍ਰਿਤ ਛਕਦੇ ਹੋ, ਤੁਸੀਂ ਅੰਮ੍ਰਿਤ ਛਕਿਆ ਨਾ?
ਹੂੰ ਬਿਲਕੁਲ।
ਜਦੋਂ ਅੰਮ੍ਰਿਤ ਛਕਿਆ ਤਾਂ ਤੁਹਾਨੂੰ ਪੰਜਾਂ ਪਿਆਰਿਆਂ ਦੇ ਵਿੱਚੋਂ ਜਿਹੜੀ ਵਿਚਾਰਾਂ ਨੇ, ਉਹ ਜਿਹੜੀਆਂ ਤੁਹਾਨੂੰ ਮਰਿਆਦਾ ਦੱਸੀਆਂ ਨੇ, ਉਸ ਮਰਿਆਦਾ ਤੇ ਤੁਸੀਂ ਅਸਰ ਕੀਤਾ?
ਹੂੰ
ਕੀ ਮਰਿਆਦਾ, ਕਿੰਨੀਆਂ ਮਰਿਆਦਾ ਸੀ? ਇਕਵੰਜਾ ਮਰਿਆਦਾ ਸੀ ਜਾਂ ਇੱਕੀ ਮਰਿਆਦਾ ਸੀ?
ਹੂੰ
ਸ਼ਾਇਦ ਹੋ ਸਕਦਾ ਤੁਸੀਂ ਗੌਰ ਨਹੀਂ ਕੀਤਾ ਹੋਵੇਗਾ ਉਹ।
ਹੂੰ ਹਾਂ, ਬਹੁਤ ਲੋਕ ਐਸੇ ਨੇ ਜਿਹੜੇ ਗੌਰ ਨਹੀਂ ਕਰਦੇ ਉਸ ਵਕਤ, ਕਿਉਂਕਿ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਚਲਾ ਜਾਂਦਾ, ਕੁਝ ਲੋਕ ਸੋਚਣ ਵੀ ਲੱਗ ਜਾਂਦੇ ਨੇ।
ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਪੰਜ ਪਿਆਰਿਆਂ ਨੇ ਇੱਕ ਗੱਲ ਕਹੀ ਆ ਕਿ ਤੁਸੀਂ ਕੁੱਠਾ ਮਾਸ ਨਹੀਂ ਛਕਣਾ।
ਹੂੰ ਹੂੰ
ਹੁਣ ਤੁਸੀਂ ਇਹ ਕੁੱਠਾ ਜਿਹੜਾ ਮਾਸ ਹੈ, ਇਹ ਕਿਹਨੂੰ ਕਿਹਾ ਗਿਆ?
ਹੂੰ
ਉਹਨਾਂ ਤੁਹਾਨੂੰ ਇਹ ਤਾਂ ਕਿਹਾ ਵੀ ਤੁਸੀਂ ਛਕਣਾ ਹੀ ਨਹੀਂ,
ਹੂੰ
ਤੁਹਾਨੂੰ ਇਹ ਤਾਂ ਕਿਹਾ ਵੀ ਤੁਸੀਂ ਇਹ ਮਾਸ ਨਹੀਂ ਛਕਣਾ ਜਾਂ ਤੁਸੀਂ ਜ਼ਰੂਰ ਹੀ ਛਕੋ, ਕਿਹਾ ਤਾਂ ਇਹਨੂੰ।
ਹੂੰ ਹੂੰ ਹੂੰ
ਇਹ ਤੁਸੀਂ ਆਪਣੇ ਮਨ ਸੋਚਣਾ ਵੀ ਅਸੀਂ ਮਾਸ ਮਾਸ ਛਕਣਾ ਹੈ ਜਾਂ ਨਹੀਂ ਛਕਣਾ, ਉਹ ਤੁਹਾਡੀ ਸ਼ਰਧਾ।
ਹੂੰ
ਮਗਰ ਦਲ ਪੰਥ ਅਰਬਾ ਖਰਬਾ ਤਨਾਂ ਦਲ, ਚਾਹੇ ਬੁੱਢਾ ਦਲ ਆ, ਚਾਹੇ ਆਪਣੇ ਹਰੀਆ ਵੇਲਾਂ ਵਾਲੇ ਨੇ, ਚਾਹੇ ਬਿਧੀ ਚੰਦੀਏ ਚੰਦ ਦਲ ਪੰਥ ਹੈ, ਜਿੰਨੇ ਵੀ ਦਲ ਪੰਥ ਆ, ਉਹ ਦਲ ਪੰਥ ਦੇ ਵਿੱਚ ਚਟੰਗਾ ਝਟਕਾਇਆ ਜਾਂਦਾ, ਮਹੱਲਾ ਚੜਦਾ ਆ ਤੇ ਚਟੰਗਾ ਝਟਕਾਇਆ ਜਾਂਦਾ, ਜਿਹਨੂੰ ਕਹਿੰਦੇ ਅਸੀਂ ਤਿਲਕ ਕਹਿੰਦੇ ਆ ਕਿ ਅੱਜ ਤਿਲਕ ਲੱਗਣਾ।
ਹੂੰ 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 ਅੱਛਾ ਜੀ। ਹੂੰ ਹੂੰ ਹੂੰ
ਹੁਣ ਤੁਸੀਂ ਦੱਸੋ ਵੀ ਤਿਲਕ ਕਿਹਨੂੰ ਮੰਨਦੇ ਹੋ?
ਹੂੰ
ਸਾਡੇ ਬੋਲੇ ਆ ਨਾ ਕਿ ਅੱਜ ਸਾਡੇ ਅੱਜ ਸਾਡੇ ਤੇ ਮਹੱਲੇ ਦੇ ਵਿੱਚ ਤਿਲਕ ਲੱਗਣਾ।
ਹੂੰ ਹੂੰ
ਹੁਣ ਕਈਆਂ ਨੂੰ ਤਿਲਕ ਬਾਰੇ ਪਤਾ ਨਹੀਂ ਤਿਲਕ ਕਿਹਨੂੰ ਲੱਗਣਾ, ਕੋਈ ਤਿਲਕ ਮੱਥੇ ਵਾਲਾ ਵੀ ਸਮਝ ਲੈਂਦੇ ਆ, ਪਰ ਸਾਡਾ ਤਿਲਕ ਜਿਹੜਾ ਹੈ ਉਹ ਚਟੰਗੇ ਦਾ ਹੁੰਦਾ।
ਅੱਛਾ। ਹੂੰ ਹੂੰ ਅੱਛਾ।
ਜਦੋਂ ਅਸੀਂ ਬੱਕਰਾ ਝਟਕਾਉਂਦੇ ਆ, ਚਟੰਗਾ ਝਟਕਾਉਂਦੇ ਆ, ਤੇ ਜਿੰਨੇ ਵੀ ਉੱਥੇ ਸ਼ਾਸਤਰ ਹੁੰਦੇ ਆ, ਸਾਰਿਆਂ ਨੂੰ ਤਿਲਕ ਲੱਗਦਾ ਚਟੰਗੇ ਦੇ ਬਲੱਡ ਦਾ, ਸੁਰਖ ਜਿਹਨੂੰ ਅਸੀਂ ਸੁਰਖਾ ਕਹਿੰਦੇ ਆ,
ਅੱਛਾ ਜੀ। ਜੀ। ਹੂੰ
ਕਈ ਖੂਨ ਕਹਿੰਦੇ ਨੇ, ਅੰਗਰੇਜ਼ੀ ਵਿੱਚ ਬਲੱਡ ਕਿਹਾ ਜਾਂਦਾ, ਪਰ ਸਾਡੇ ਦਲ ਪੰਥ ਵਿੱਚ ਇਹਨੂੰ ਸੁਰਖਾ ਕਹਿੰਦੇ ਨੇ, ਸੁਰਖਾ ਬੋਲਾ।
ਹੂੰ ਬਿਲਕੁਲ। ਇਹ ਇੱਕ ਅਲੱਗ ਬੋਲੇ ਹੋ ਗਏ ਸਿੰਘਾਂ ਦੇ। ਹੂੰ
ਅਸੀਂ ਜਿਹੜਾ ਵੀ ਬੋਲਾ ਬੋਲਦੇ ਆ, ਸਾਡਾ ਬੋਲਾ ਵੱਖਰਾ।
ਹੂੰ
ਤੇ ਇਹ ਕਹਿੰਦੇ ਸਾਡੇ ਜਿਹੜੇ ਧਰਮ ਦੇ ਵਿੱਚ, ਸਾਡੇ ਦਲ ਪੰਥ ਦੇ ਵਿੱਚ, ਸਾਡੇ ਨਿਹੰਗ ਸਿੰਘਾਂ ਦੇ ਵਿੱਚ ਜਿਹੜਾ ਚਟੰਗਾ, ਉਹ ਅਸੀਂ ਆਪਣਾ ਲਿਆ ਕੇ ਖੁਦ ਝਟਕਾਉਣਾ।
ਹੂੰ ਜੀ ਹੂੰ
ਅਸੀਂ ਦੁਕਾਨ ਤੋਂ ਲੈ ਕੇ ਨੌਨ ਵੈਜ ਜਾਂ ਵੀ ਜਿਹੜੇ ਝਟਕਾਈ ਜਾਂਦੀਆਂ ਦੁਕਾਨਾਂ, ਅਸੀਂ ਉਹਨਾਂ ਤੋਂ ਲੈ ਕੇ ਨਹੀਂ ਛਕ ਸਕਦੇ, ਉਹ ਸਾਡੇ ਵਾਸਤੇ ਨਹੀਂ ਆ।
ਹੂੰ ਹੂੰ ਹੂੰ
ਅਸੀਂ ਕੇ ਐਫ ਸੀ ਤੋਂ ਲੈ ਕੇ ਨਹੀਂ ਛਕ ਸਕਦੇ, ਆਮ ਦੁਕਾਨ ਤੋਂ ਲੈ ਕੇ ਅਸੀਂ ਨਹੀਂ, ਢਾਬਾ ਕੋਈ ਹੋਟਲ ਆ ਉੱਥੋਂ ਲੈ ਕੇ ਅਸੀਂ ਨਹੀਂ ਛਕ ਸਕਦੇ।
ਹੂੰ ਹੂੰ ਅੱਛਾ।
ਅਸੀਂ ਆਪਣਾ ਸ਼ਿਕਾਰ ਖੁਦ ਕਰਨਾ। ਜਿਵੇਂ ਸ਼ੇਰ ਆ, ਉਹ ਕਦੇ ਵੀ ਮਰੇ ਜਾਨਵਰ ਦੇ ਉੱਤੇ ਮੂੰਹ ਨਹੀਂ ਮਾਰਦਾ, ਮਰਿਆ ਜਾਨਵਰ ਉਹ ਕਦੇ ਵੀ ਉਹ ਨਹੀਂ ਖਾਂਦਾ, ਉਹ ਆਪਣਾ ਸ਼ਿਕਾਰ ਖੁਦ ਕਰਦਾ ਤੇ ਖੁਦ ਛਕਦਾ ਹੈ।
ਹੂੰ ਹੂੰ ਪਰ ਕੁਝ ਲੋਕ ਕਹਿੰਦੇ ਨੇ, ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ ਕਿ ਵੀ ਉਹ ਸਮੇਂ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਬਲੀ ਦਿੱਤੀ ਜਾਂਦੀ ਸੀ, ਉਹਨਾਂ ਨੂੰ ਮੁਕਤੀ ਦਿੱਤੀ ਜਾਂਦੀ ਸੀ ਜਾਨਵਰਾਂ ਨੂੰ। ਲੋਕ ਇਹ ਕਹਿੰਦੇ ਨੇ ਵੀ ਉਹ ਸਮਾਂ ਹੀ ਉਦਾਂ ਦਾ ਸੀ ਵੀ ਉਸ ਟਾਈਮ ਗੁਰੂ ਸਾਹਿਬ ਜੰਗਲਾਂ ਦੇ ਵਿੱਚ ਸੀ ਜਾਂ ਕੋਈ ਚੀਜ਼ਾਂ ਉਹੋ ਜਿਹੀਆਂ ਨਹੀਂ ਸੀਗੀਆਂ ਖਾਣ ਵਾਸਤੇ, ਉਹੋ ਜਿਹੀਆਂ ਵਸਤੂਆਂ ਨਹੀਂ ਸੀ ਵੀ ਜਿਸ ਕਰਕੇ ਉਹ ਝਟਕਾ ਕੇ ਉਹਨਾਂ ਨੂੰ ਖਾਧਾ ਜਾਂਦਾ ਸੀ।
ਦੇਖੋ ਜੀ, ਉਹ ਅਠਾਰਵੀਂ ਸਦੀ ਦੇ ਵਿੱਚ ਜਦੋਂ ਮੁਗਲਾਂ ਦਾ ਰਾਜ ਸੀਗਾ, ਉਹ ਟਾਈਮ ਸਾਡੇ ਜਿਹੜੇ ਸਿੰਘ ਸੀਗੇ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਰਾਤਾਂ ਰਾਤਾਂ ਦਿਨ ਗੁਜ਼ਾਰਦੇ ਸੀਗੇ।
ਹੂੰ ਬਿਲਕੁਲ।
ਇੱਕ ਮੁੱਠੀ ਛੋਲਿਆਂ ਦੀ ਛਕ ਕੇ ਉਹ ਇੱਕ ਹਫ਼ਤਾ ਗੁਜ਼ਾਰਾ ਕਰਦੇ ਸੀ, ਇੱਕ ਹਫ਼ਤਾ।
ਹੂੰ ਹੂੰ
ਇੱਕ ਮੁੱਠੀ ਛੋਲਿਆਂ ਦੀ ਛਕ ਕੇ ਕਈ ਵਾਰ ਉਹਨਾਂ ਨੂੰ ਪਾਣੀ ਵੀ ਨਹੀਂ ਮਿਲਦਾ।
ਹੂੰ
ਤੋ ਉਹ ਜੇ ਆਪਾਂ ਉਸ ਗੱਲ ਤੇ ਆਈਏ ਨਾ, ਉਹ ਤਾਂ ਵੈਸੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ, ਜੋ ਤੁਹਾਨੂੰ ਮਿਲਦਾ ਛਕੋ।
ਹੂੰ ਹੂੰ
ਮਗਰ ਸਾਡੇ ਗੁਰੂ ਮਹਾਰਾਜ ਨੇ ਮੂੰਗੀ ਮਸਰੀ ਦੀ ਦਾਲ ਖਾ ਕੇ ਚੌਦਾਂ ਜੰਗਾਂ ਨਹੀਂ ਲੜੀਆਂ।
ਹੂੰ
ਮੂੰਗੀ ਮਸਰੀ ਦੀ ਦਾਲ ਖਾ ਕੇ ਚੌਦਾਂ ਜੰਗਾਂ ਨਹੀਂ ਲੜੀਆਂ, ਖੁਰਾਕਾਂ ਖਾ ਕੇ ਜੰਗਾਂ ਲੜੀਆਂ ਨੇ।
ਹੂੰ ਹੂੰ ਹੂੰ
ਤੇ ਸਾਨੂੰ ਤਾਂ ਗੁਰੂ ਮਹਾਰਾਜ ਦਲ ਪੰਥ ਨੂੰ ਵੀ, ਜਿੰਨੇ ਵੀ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦੇ ਪੁੱਤਰ ਨੇ, ਇਹਨਾਂ ਨੂੰ ਚਟੰਗਾ ਝਟਕਾਉਣ ਦਾ ਆਦੇਸ਼ ਹੈ ਔਰ ਇਹ ਝਟਕਾਉਂਦੇ ਨੇ।
ਹੂੰ ਹੂੰ
ਜਦੋਂ ਪੰਜ ਪਿਆਰੇ ਜਦੋਂ ਤਿਆਰ ਕੀਤੇ ਗਏ ਸੀ, ਉਦੋਂ ਵੀ ਚਟੰਗਾ, ਉਦੋਂ ਵੀ ਬਲੀਆਂ ਲੈਣੀਆਂ ਪਈਆਂ, ਉਦੋਂ ਵੀ ਸਿਰ ਲਾਉਣੇ ਪਏ।
ਹੂੰ ਹੂੰ
ਪੰਜ ਸਿਰ ਲਾਏ ਆ ਤਾਂ ਪੰਜ ਪਿਆਰੇ ਤਿਆਰ ਹੋਏ ਆ।
ਹੂੰ
ਕੀ ਗੱਲ, ਉਦੋਂ ਫੁੱਲੀਆਂ ਪਤਾਸੇ ਦੇ ਕੇ ਥੋੜੀ ਪੰਜ ਪਿਆਰੇ ਤਿਆਰ ਹੋਏ ਆ, ਸ਼ਹੀਦ ਬਲਿਦਾਨ ਦਿੱਤੇ, ਪੰਜ ਸ਼ਹੀਦ ਗਏ ਆ।
ਹੂੰ ਇੱਕ ਲੋਕਾਂ ਦੇ ਵਿੱਚ ਹੋਰ ਇੱਕ ਸ਼ੰਕਾ ਆ, ਇੱਕ ਮਨ ਦੇ ਵਿੱਚ ਸਵਾਲ ਲੋਕਾਂ ਦਾ ਇਹ ਆ, ਜਿਹੜੇ ਲੋਕ ਅੰਮ੍ਰਿਤ ਵੀ ਅਸੀਂ ਜੀ ਖੁੱਲ੍ਹਾ ਅੰਮ੍ਰਿਤ ਛਕਿਆ, ਅਸੀਂ ਬੰਦਿਸ਼ ਵਾਲਾ ਅੰਮ੍ਰਿਤ ਛਕਿਆ, ਇਹ ਚੀਜ਼ਾਂ ਕੀ ਨੇ? ਇਹ ਲੋਕ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਨੇ?
ਮੈਂ ਇਹੀ ਗੱਲ ਤੈਨੂੰ ਜਵਾਬ ਦੇਣਾ, ਜਿਹੜੇ ਲੋਕਾਂ ਨੇ, ਮੈਂ ਮੈਂ ਗੱਲ ਅੱਜ ਕਲੀਅਰ ਕਰ ਹੀ ਦਵਾਂ
ਵੀ ਬੰਦਿਸ਼ ਵਾਲੀ ਗੱਲ ਉਹ ਕਰਦੇ ਨੇ ਵੀ ਉਹ ਕਹਿੰਦੇ ਨੇ ਵੀ ਅਸੀਂ ਗੁਰੂ ਘਰ ਦੇ ਵਿੱਚੋਂ ਜਿਹੜਾ ਅੰਮ੍ਰਿਤ ਛਕਿਆ ਉਹ ਬੰਦਿਸ਼ ਵਾਲਾ ਵਾ, ਵੀ ਉਹ 'ਚ ਸਾਨੂੰ ਜਿਹੜਾ ਮਾਸ ਖਾਣ ਦੀ ਆਗਿਆ ਨਹੀਂ, ਅਸੀਂ ਜੀ ਦਲ ਪੰਥ 'ਚ ਅੰਮ੍ਰਿਤ ਛਕ ਲਿਆ, ਉੱਥੇ ਸਾਨੂੰ ਆਗਿਆ ਆ, ਉੱਥੇ ਅਸੀਂ ਕੁਝ ਵੀ ਕਰ ਸਕਦੇ ਹਾਂ।
ਦੇਖੋ ਜੀ, ਇਹ ਦੋ ਬਾਟਿਆਂ ਵਾਲਾ ਕੰਮ ਫਿਰ ਉਹੀ ਆ ਗਿਆ ਨਾ, ਦੋ ਬਾਟੇ ਕਿਹਨੂੰ ਕਹਿੰਦੇ ਤੁਸੀਂ?
ਹੂੰ
ਇਹ ਆਈਟਮ ਜਿਹੜੇ ਦੋ ਬਾਟਿਆਂ ਦਾ ਰੌਲਾ ਚੱਲ ਰਿਹਾ, ਫਿਰ ਰੌਲਾ ਵੀ ਇਹੀ ਆ, ਜਾਤੀ ਧਰਮ
ਹੂੰ ਹੂੰ
ਜਿਹੜਾ ਆ ਇਹ ਇਸੇ ਨਫ਼ਰਤ ਤੇ ਚੱਲ ਰਿਹਾ।
ਹੂੰ
ਸਾਡੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ, ਉਹਨਾਂ ਨੇ ਵੀ ਇਸ ਦੋ ਬਾਟਿਆਂ ਦੇ ਉੱਤੇ ਗੱਲ ਖੜੀ ਕੀਤੀ ਆ ਕਿ ਦੋ ਬਾਟੇ ਨਹੀਂ ਹੋਣੇ ਚਾਹੀਦੇ।
ਹੂੰ ਨਹੀਂ, ਪਰ ਜਿਹੜਾ ਅੰਮ੍ਰਿਤ ਛਕਦੇ ਹਾਂ ਆਪਾਂ, ਚਾਹੇ ਗੁਰੂ ਘਰ ਤੋਂ ਛਕੀਏ ਚਾਹੇ ਦਲ ਪੰਥ ਤੋਂ ਛਕਿਆ ਜਾਵੇ, ਕੀ ਉਹ ਪੰਜ ਬਾਣੀਆਂ ਦਾ ਪਾਠ ਨਹੀਂ ਹੁੰਦਾ ਦਲ ਪੰਥ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ ਪੰਜ ਬਾਣੀਆਂ ਦਾ ਪਾਠ ਨਹੀਂ ਹੁੰਦਾ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਵਾ?
ਜਿੱਥੇ ਵੀ ਜਿੱਥੇ ਵੀ ਪੰਜ ਪਿਆਰੇ ਅੰਮ੍ਰਿਤ ਸੰਚਾਰ ਕਰਦੇ ਆ, ਬਾਣੀ ਪੜ੍ਹਦੇ ਆ ਨਾ, ਬਾਣੀ ਉਹੀ ਆ, ਉਸੇ ਬਾਣੀ ਨਾਲ ਹੀ ਚੱਲਦਾ।
ਜੀ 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 ਅੱਛਾ, ਯਾਨੀ ਸੰਚਾਰ ਜਿਹੜਾ ਹੁੰਦਾ ਉਸ ਵਿਧੀ ਇੱਕੋ ਹੀ ਆ।
ਚਾਹੇ ਤੁਸੀਂ ਦਮਦਮੀ ਟਕਸਾਲ ਚਲੇ ਜਾਓ, ਚਾਹੇ ਤੁਸੀਂ ਦਲ ਪੰਥ ਵਿੱਚ ਚਲੇ ਜਾਓ, ਚਾਹੇ ਜਿਹੜੇ ਮਰਜ਼ੀ ਗੁਰਦੁਆਰੇ ਆਲਮਗੀਰ ਸਾਹਿਬ ਚਲੇ ਜਾਓ, ਦਰਬਾਰ ਸਾਹਿਬ ਚਲੇ ਜਾਓ, ਦਮਨ ਦਮਦਮਾ ਸਾਹਿਬ ਚਲੇ ਜਾਓ, ਸ੍ਰੀ ਅਨੰਦਪੁਰ ਸਾਹਿਬ ਚਲੇ ਜਾਓ, ਚਮਕੌਰ ਸਾਹਿਬ ਚਲੇ ਜਾਓ, ਫਤਿਹਗੜ੍ਹ ਸਾਹਿਬ ਚਲੇ ਜਾਓ, ਨਾਂਦੇੜ ਸਾਹਿਬ ਚਲੇ ਜਾਓ, ਸੱਚਖੰਡ ਹਜ਼ੂਰ ਸਾਹਿਬ ਚਲੇ ਜਾਓ, ਚਲੇ ਜਾਓ, ਤੁਹਾਨੂੰ ਅੰਮ੍ਰਿਤ ਦੀ ਬਾਣੀ ਉਹੀ ਉਹੀ ਖੰਡੇ ਬਾਟੇ ਦੀ ਪੌਲ ਹੋਏਗੀ, ਚਾਹੇ ਗੁਰਦੁਆਰਾ ਛੋਟਾ ਚਾਹੇ ਵੱਡਾ, ਪਰ ਗ੍ਰੰਥ ਨਹੀਂ ਛੋਟਾ ਵੱਡਾ ਹੋ ਸਕਦਾ।
ਹੂੰ ਜੀ ਹੂੰ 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 ਯਾਨੀ ਕਿਸੇ ਵੀ ਗੁਰੂ ਘਰ ਚਲੇ ਜਾਈਏ ਆਪਾਂ। ਹੂੰ ਅੱਛਾ ਜੀ। ਅੱਛਾ।
ਅਸੀਂ ਤੇ ਗ੍ਰੰਥ ਸਾਹਿਬ ਦੇ ਮੁਤਾਬਕ ਹੀ ਗੁਰਦੁਆਰਾ ਸਾਹਿਬ ਜੇ ਛੋਟਾ ਹੈ ਕੋਈ ਵੱਡਾ ਆ, ਅਸੀਂ ਉਸ ਨੂੰ ਬਰਾਬਰ ਸਮਝਦੇ ਹਾਂ।
ਹੂੰ ਅੱਛਾ ਜੀ।
ਤੇ ਜਿਹੜਾ ਤੁਸੀਂ ਕਹਿੰਦੇ ਹੋ ਨਾ ਜੀ ਵੀ ਖੰਡੇ ਬਾਟੇ ਦੀ ਪੌਲ ਇੱਕ ਖੁੱਲੀ ਇੱਕ ਬੰਦ ਆ, ਕੋਈ ਨਹੀਂ, ਇੱਕੋ ਹੀ ਖੰਡੇ ਬਾਟੇ ਦੀ ਪੌਲ ਆ।
ਹੂੰ ਹੂੰ
ਉਹ ਚਾਹੇ ਜਿੱਥੇ ਮਰਜ਼ੀ ਛਕ ਲਓ, ਤੁਹਾਡੀ ਮਰਜ਼ੀ ਆ, ਤੁਸੀਂ ਚਟੰਗਾ ਝਟਕਣਾ ਛਕਣਾ ਨਹੀਂ ਛਕਣਾ, ਉਹ ਤੁਹਾਡੀ ਸਰਦਾ, ਤੁਹਾਨੂੰ ਰੋਕ ਨਹੀਂ ਸਕਦੇ।
ਹੂੰ ਹੂੰ ਇਹ ਆਪਣੀ ਮਨ ਦੀ ਇੱਛਾ ਹੈ। ਹੂੰ
ਇਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜੇ ਲਿਬਾਸ 'ਚ ਰਹਿਣਾ, ਤੁਸੀਂ ਪੈਂਟ ਸ਼ਰਟ 'ਚ ਰਹਿਣਾ ਜਾਂ ਤੁਸੀਂ ਕੁੜਤੇ ਪਜਾਮੇ 'ਚ ਰਹਿਣਾ, ਚਾਹੇ ਤੁਸੀਂ ਟਕਸਾਲੀ ਬਾਣੇ 'ਚ ਰਹਿਣਾ, ਚਾਹੇ ਤੁਸੀਂ ਜੰਗੀ ਫੌਜ ਨਿਹੰਗ ਸਿੰਘ ਫੌਜ ਦੇ ਬਾਣੇ 'ਚ ਰਹਿਣਾ, ਇਹ ਤੁਹਾਡੀ ਖੁਸ਼ੀ ਆ।
ਹੂੰ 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 ਹੂੰ
ਅਸੀਂ ਤੁਹਾਨੂੰ ਬੰਦਿਤ ਨਹੀਂ ਰੱਖ ਸਕਦੇ। ਅਸੀਂ ਹੁਣ ਹਮੇਸ਼ਾ ਲਈ ਸਾਡੇ ਸਿਰ ਤੇ ਨਿਸ਼ਾਨ ਝੂਲਦਾ, ਅਸੀਂ ਤੇ ਆਪਣੀ ਦਲ ਪੰਥ ਦੀ ਜਿਹੜੀ ਡਿਊਟੀ ਆ ਉਹੀ ਨਿਭਾਉਣੀ ਆ, ਜਦ ਤੱਕ ਸਾਹ ਦਾ ਸਵਾਸ ਆ ਅਸੀਂ ਉਹ ਪ੍ਰਣ ਜਿਹੜੇ ਆ ਉਹੀ ਨਿਭਾਉਣੇ ਆ, ਨਿਭਾਉਂਦੇ ਰਹਿਣਾ।
ਅੱਛਾ ਜੀ। ਹੂੰ ਹੂੰ ਲੁਧਿਆਣੇ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਛੱਤਰੀ ਭੋਜਨ ਵਾਲੀ, ਸ਼ਾਇਦ ਤੁਸੀਂ ਵੀ ਦੇਖੀ। ਤੁਸੀਂ ਉਹਦੇ ਹੱਕ ਦੇ ਵਿੱਚ ਵੀ ਉਤਰੇ ਹੋ ਨਿਹੰਗ ਸਿੰਘ ਦੇ, ਉਹ ਕਾਰੋਬਾਰ ਕਰ ਰਿਹਾ, ਬੇਸ਼ੱਕ ਮਿਹਨਤ ਕਰ ਰਿਹਾ ਉਹ, ਕੀ ਉਹ ਕਾਰੋਬਾਰ ਕਰਨਾ ਜਾਇਜ਼ ਹੈ ਜਾਂ ਨਹੀਂ?
ਹਾਂਜੀ ਹਾਂਜੀ ਬਿਲਕੁਲ ਜੀ। ਜਿਹੜਾ ਕੋਈ ਵੀ ਇਨਸਾਨ ਆ ਇੱਥੇ ਜਿਹੜੇ ਹੁਣ ਹਾਤੇ ਖੋਲੀ ਬੈਠੇ, ਹੋਟਲ ਖੋਲੀ ਬੈਠੇ ਆ,
ਕਿਉਂਕਿ ਬਹੁਤ ਲੋਕਾਂ ਨੇ ਉਹਦਾ ਵਿਰੋਧ ਵੀ ਕੀਤਾ ਵੀਡੀਓ ਦਾ।
ਤੇ ਜਿਹੜਾ ਕਰਦਾ ਵਿਰੋਧ ਕਰੇ, ਜਿਹੜਾ ਸਿੰਘ ਕਿਰਤ ਕਰ ਰਿਹਾ ਉਹਨੂੰ ਕਿਰਤ ਕਰਨ ਤੋਂ ਕੋਈ ਰੋਕ ਨਹੀਂ ਸਕਦਾ।
ਹੂੰ
ਜੇ ਉਹ ਛਤਰੀ ਭੋਜਨ ਤਿਆਰ ਕਰ ਰਿਹਾ ਤਾਂ ਆਪਣੀ ਮਰਿਆਦਾ ਦੇ ਵਿੱਚ ਤਿਆਰ ਕਰ ਰਿਹਾ, ਉਸ ਨੂੰ ਜਾ ਕੇ ਕੋਈ ਵੀ ਛਕ ਸਕਦਾ, ਕੋਈ ਵੀ ਜਾ ਸਕਦਾ।
ਹੂੰ ਹੂੰ
ਹੁਣ ਅਸੀਂ ਜੇ ਬਾਈ ਚਾਂਸ ਅਸੀਂ ਜਾਣਾ ਹੋਵੇ ਉੱਥੇ, ਅਸੀਂ ਵੀ ਜਾ ਸਕਦੇ ਹਾਂ।
ਹੂੰ ਹੂੰ ਅੱਛਾ।
ਉੱਥੇ ਘੋਨਾ ਮੋਨਾ ਤੇ ਨਹੀਂ ਬੈਠਾ ਕੋਈ, ਬੀੜੀ ਸਿਗਰਟ ਵਾਲਾ ਤੇ ਨਹੀਂ ਬੈਠਾ।
ਹੂੰ
ਉਹ ਇੱਕ ਸਿੰਘ ਆ ਸਾਡਾ, ਉਹ ਕਿਰਤ ਕਰ ਰਿਹਾ, ਉਹਦੇ ਕੋਲ ਕੋਈ ਵੀ ਸਿੰਘ ਜਾ ਕੇ ਉਹ ਛਤਰੀ ਭੋਜਨ ਛਕ ਸਕਦਾ, ਕਿਉਂਕਿ ਉਹ ਆਪਣੀ ਇੱਕ ਮਰਿਆਦਾ ਦੇ ਵਿੱਚ ਰਹਿ ਕੇ, ਇੱਕ ਬਾਣੇ ਵਿੱਚ ਰਹਿ ਕੇ ਉਹ ਇੱਕ ਆਪਣੇ ਹੱਥੀਂ ਚੀਜ਼ ਤਿਆਰ ਕਰ ਰਿਹਾ।
ਹੂੰ ਹੂੰ
ਉਹਦੇ ਵਿੱਚ ਕੋਈ ਐਸੀ ਗੱਲ, ਉਹ ਜਿਹੜੇ ਨੌਨ ਵੈਜ ਵਾਲੇ ਆ ਜਾਂ ਕੇ ਐਫ ਸੀ ਵਾਲੇ ਆ, ਉਹਨਾਂ ਨਾਲੋਂ ਸਾਰਿਆਂ ਨਾਲੋਂ ਸੌ ਗੁਣਾ ਇੱਕ ਸਾਫ ਸੁਥਰਾ ਇੱਕ ਅੱਛਾ ਇਨਸਾਨ ਸਫਾਈ ਆ।
ਹੂੰ
ਉੱਥੇ ਕੋਈ ਵੀ ਸਿੰਘ ਜਾ ਕੇ ਬਹਿ ਸਕਦਾ ਤੇ ਛਕ ਸਕਦਾ।
ਪਰ ਹਰ ਮੋੜ ਦੇ ਉੱਤੇ ਜਿਹੜੇ ਭੰਗ ਵੇਚੀ ਜਾਂਦੀ, ਘੋਟਾ ਵੇਚਿਆ ਜਾਂਦਾ, ਕੀ ਉਹ ਜਾਇਜ਼ ਹੈ ਕਿ ਨਹੀਂ? ਉਹ ਉਹ ਕਿੱਥੇ ਤੱਕ ਜਾਇਜ਼ ਹੈ ਫਿਰ?
ਨਹੀਂ, ਉਹ ਨਹੀਂ, ਉਹ ਨਜਾਇਜ਼ ਆ, ਉਹ ਨਹੀਂ ਹੈ। ਉਹ ਅਸੀਂ ਬਿਲਕੁਲ ਦੇਖੋ ਦਾਸ ਖੁਦ ਛਕਦਾ ਨਹੀਂ, ਇਹ ਸਭ ਨੂੰ ਪਤਾ ਵੀ ਦਾਸ ਰਗੜਾ ਨਹੀਂ ਛਕਦਾ।
ਹੂੰ ਹੂੰ
ਸਰਦਾਈ ਬਦਾਮਾਂ ਵਾਲੀ ਤਿਆਰ ਹੁੰਦੀ ਆ, ਉਹ ਅਸੀਂ ਜੀ ਭਰ ਕੇ ਛਕਦੇ ਆ, ਉਹਦੀ ਕੋਈ ਸਾਨੂੰ ਮਨਾਹੀ ਨਹੀਂ।
ਹੂੰ ਹੂੰ
ਪਰ ਮੈਂ ਕਦੇ ਬੂਟੀ ਵਾਲਾ ਰਗੜਾ ਮੈਂ ਨਹੀਂ ਛਕਿਆ, ਤੇ ਮੈਂ ਉਹਨਾਂ ਮੈਂ ਨਫ਼ਰਤ ਵੀ ਨਹੀਂ ਕਰਦਾ।
ਹੂੰ ਹੂੰ
ਪਰ ਇਹ ਜਿਹੜੀ ਚੀਜ਼ ਹੈ ਨਾ, ਇਹ ਵੇਚਣੀ, ਜੇ ਆਪਾਂ ਲੋਕਾਂ ਨੂੰ ਨਸ਼ਿਆਂ ਤੋਂ ਰੋਕਦੇ ਆ ਤੇ ਲੋਕ ਇਹਨੂੰ ਵੀ ਨਸ਼ਾ ਸਮਝ ਕੇ ਹੀ ਵਰਤਦੇ ਆ।
ਹੂੰ ਫਿਰ ਇਹ ਇਹ ਜਿਹੜਾ ਇਹ ਇਹ ਕਿਹਦੀ ਸ਼ਹਿ ਦੇ ਹੇਠ ਚੱਲਦਾ ਜਾਂ ਕੌਣ ਇਹਨੂੰ ਬੜਾਵਾ ਦੇ ਰਿਹਾ ਵੀ ਜਿਹੜਾ ਹਰ ਮੋੜ ਦੇ ਉੱਤੇ ਅੱਜ ਦੇਖਣ ਨੂੰ ਮਿਲਦਾ। ਬੇਸ਼ੱਕ ਇੱਕ ਪਾਸੇ ਅਸੀਂ ਵਿਰੋਧ ਕਰਦੇ ਹਾਂ ਸਰਕਾਰਾਂ ਦਾ ਕਿ ਨਸ਼ਾ ਚੱਲ ਰਿਹਾ, ਚਿੱਟਾ ਚੱਲ ਰਿਹਾ ਜਾਂ ਕੋਈ ਮੈਡੀਕਲ ਨਸ਼ਾ ਆ, ਤਾਂ ਬੇਸ਼ੱਕ ਕਿਸੇ ਵੀ ਤਰ੍ਹਾਂ ਦਾ ਸ਼ਰਾਬ ਦੇ ਠੇਕਿਆਂ ਦੀ ਗੱਲ ਹੋ ਜਾਂਦੀ ਆ ਕਿ ਪੈਰ ਪੈਰ ਤੇ ਸ਼ਰਾਬ ਦੇ ਠੇਕੇ ਖੁੱਲ੍ਹੇ ਹੋਏ ਨੇ, ਉੱਦਾਂ ਹੀ ਪੈਰ ਪੈਰ ਦੇ ਉੱਤੇ ਦੇਖਿਆ ਜਾਂਦਾ ਕਿ ਵੀ ਕੋਈ ਕਿਤੇ ਘੋਟਾ ਲਾ ਕੇ ਬੈਠਾ, ਕੋਈ ਕਿਤੇ। ਇਹ ਕਿੱਥੋਂ ਤੱਕ ਜਾਇਜ਼ ਆ ਜਾਂ ਕਿਹਦੀ ਸ਼ਹਿ ਦੇ ਹੇਠ ਚੱਲਦੇ ਨੇ? ਤੁਸੀਂ ਇੱਕ ਜਥੇਦਾਰ ਹੋ ਜ਼ਿਲ੍ਹੇ ਦੇ।
ਦੇਖੋ, ਕਿਸੇ ਇਹ ਕਿਸੇ ਕਿਸੇ ਦਲ ਦੀ ਸ਼ਹਿ ਨਹੀਂ ਹੈਗੀ, ਇਹ ਮਨਮਰਜ਼ੀਆਂ ਕਰਦੇ ਨੇ ਜਿਹੜੇ ਵੇਚਦੇ ਨੇ।
ਹੂੰ ਹੂੰ ਜੇ ਮਨਮਰਜ਼ੀਆਂ ਕਰਦੇ ਨੇ, ਤੁਸੀਂ ਇੱਕ ਐਡੇ ਵੱਡੇ ਜਥੇਦਾਰ ਹੋ ਕਿ ਤੁਸੀਂ ਕਿਉਂ ਨਹੀਂ ਰੋਕਦੇ ਫਿਰ?
ਦੇਖੋ, ਸਾਡਾ ਜਿੱਥੋਂ ਤੱਕ
ਬੜੀ ਵੱਡੀ ਤੁਹਾਨੂੰ ਪਦਵੀ ਮਿਲੀ ਹੋਈ ਆ, ਬਾਬਾ ਰਾਜਾ ਰਾਜ ਸਿੰਘ ਜੀ ਨੇ ਤੁਹਾਨੂੰ ਜਥੇਦਾਰ ਸੌਂਪਿਆ, ਦਲ ਪੰਥ ਦਾ ਨਾਮ ਹੈ ਇੱਕ।
ਦੇਖੋ ਜੀ, ਅਸੀਂ ਜਿੱਥੋਂ ਤੱਕ ਮੇਰੀ ਇਹ ਕੋਸ਼ਿਸ਼ ਹੋ ਰਹੀ ਆ, ਮੈਂ ਉੱਥੋਂ ਤੱਕ ਕੋਸ਼ਿਸ਼ ਕਰ ਰਿਹਾ ਕਿ ਜੇ ਤੁਸੀਂ ਵੇਚਣਾ ਤੇ ਇੱਕ ਸਾਫ ਸੁਥਰਾ ਤੁਸੀਂ ਜੋ ਵੀ ਇਹਦੇ ਵਿੱਚ ਰਸਤ ਬਸਤ ਪੈਂਦੀ ਆ ਉਹ ਪਾ ਕੇ ਵੇਚੋ।
ਜੀ ਹੂੰ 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 ਨਹੀਂ, ਵੇਚਦੇ ਬਹੁਤ ਸਿੰਘ ਐਸੇ ਨੇ ਜਿਹੜੇ ਸ਼ਰਦਾਈ ਵੇਚਦੇ ਨੇ ਸਿਰਫ।
ਜੇ ਵੇਚਣਾ ਜੇ ਤੁਹਾਡਾ ਨਹੀਂ ਗੁਜ਼ਾਰਾ ਹੁੰਦਾ, ਜਿਹੜੇ ਸਰਦਾਈ ਵੇਚ ਰਹੇ ਆ, ਉਹ ਤਾਂ ਸਰਦਾਈ ਹੈ ਹੀ, ਉਹ ਤਾਂ ਇੱਕ ਨੈਚੁਰਲ ਚੀਜ਼ ਆ।
ਬਿਲਕੁਲ। ਹੂੰ
ਪਰ ਜਿਹੜੇ ਬੂਟੀ ਪਾ ਕੇ ਵੇਚ ਰਹੇ, ਉਹ ਜੇ ਤੁਸੀਂ ਕਹਿੰਦੇ ਹੋ ਵੀ ਉਹ 'ਚ ਸਹਿ ਕਿਹਦੀ ਆ, ਦਲ ਪੰਥ ਕਿਸੇ ਦੀ ਸਹਿ ਨਹੀਂ ਆ।
ਹੂੰ ਹੂੰ
ਕੋਈ ਵੀ ਦਲ ਪੰਥ ਇਹ ਚੀਜ਼ਾਂ ਨੂੰ ਵੇਚਣ ਦੀ ਨਹੀਂ ਕਹਿੰਦਾ, ਕਿਉਂਕਿ ਇਹ ਸ਼ਹੀਦੀ ਰਗੜੇ ਆ।
ਅੱਛਾ ਜੀ।
ਇਹਨੂੰ ਅਸੀਂ ਜਦੋਂ ਵੀ ਅਸੀਂ ਕੋਈ ਕਿਤੇ ਕਾਰਜ ਲਈ ਜਾਂਦੇ ਆ ਜਾਂ ਕਿਤੇ ਜੰਗ ਲਈ ਜਾਂਦੇ ਆ ਜਾਂ ਕਿਸੇ ਵੀ ਤਰੀਕੇ ਦਾ ਕੋਈ ਕਾਰਜ ਹੁੰਦਾ ਆ, ਤੇ ਅਸੀਂ ਪਹਿਲਾਂ ਸ਼ਹੀਦੀ ਰਗੜਾ ਪਾ ਕੇ ਅਰਦਾਸਾਂ ਸੋਧ ਕੇ ਫਿਰ ਅਸੀਂ ਕਾਰਜ ਵੱਲ ਤੁਰਦੇ ਆ।
ਹੂੰ ਜੀ ਹੂੰ ਹੂੰ
ਇਹ ਸਾਡਾ ਸ਼ਹੀਦੀ ਰਗੜਾ ਆ।
ਅੱਛਾ।
ਜੇ ਤੁਸੀਂ ਕਹਿੰਦੇ ਹੋ ਵੀ ਇਹਨੂੰ ਵੇਚਣ ਦੀ ਸਹਿ ਵੇਚਣ ਦੀ ਸਹਿ ਕਿਸੇ ਦਲ ਨੂੰ ਦਿੱਤੀ ਹੈਗੀ, ਇਹ ਆਪਣੀਆਂ ਮਰਜ਼ੀਆਂ ਕਰਦੇ ਆ ਤੇ ਆਪਣੇ ਆਪ ਹੀ ਹਟ ਜਾਣਗੇ ਜਦੋਂ ਉਹਨਾਂ ਦੀਆਂ ਮਰਜ਼ੀਆਂ ਨੂੰ ਜਦੋਂ ਪਤਾ ਲੱਗ ਗਿਆ, ਜਦੋਂ ਬਾਣੀ ਪੜ੍ਹਨਗੇ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਬਾਣੀ ਆ, ਬਾਣਾ ਬਾਅਦ ਚ ਆ।
ਹੂੰ
ਜਦੋਂ ਬਾਣੀ ਪੜ੍ਹਨਗੇ ਨਾ, ਫਿਰ ਇਹਨਾਂ ਦੇ ਲਫ਼ਜ਼ ਵੀ ਸਹੀ ਹੋ ਜਾਣਗੇ, ਕਿਉਂਕਿ ਜਿਹੜੇ ਲਫ਼ਜ਼ ਆ ਇਹ ਬਿਨਾਂ ਬਾਣੀ ਤੋਂ ਜਿਹੜੇ ਬੋਲਦੇ, ਕਈ ਨਿਹੰਗ ਸਿੰਘਾਂ ਬਹੁਤ ਗਾਲ ਮੰਦਾ ਵੀ ਬੋਲਦੇ ਆ, ਬਹੁਤ ਜ਼ਿਆਦਾ ਆਵਾ ਤਵਾ ਬੋਲਦੇ, ਬਿਨਾਂ ਸੋਚੇ ਸਮਝੇ ਕਿਸੇ ਦੀ ਗੱਲ ਨਹੀਂ ਸੁਣਦੇ।
ਬਿਲਕੁਲ। ਹੂੰ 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 ਹੂੰ
ਤੇ ਉਹਨਾਂ ਵਿੱਚ ਕਮੀਆਂ ਹੁੰਦੀਆਂ ਸਿਰਫ ਬਾਣੀ ਦੀਆਂ, ਕਿ ਉਹ ਬਾਣੀ ਨਹੀਂ ਪੜ੍ਹਦੇ।
ਹੂੰ ਜੀ।
ਜੇ ਉਹ ਬਾਣੀ ਪੜ੍ਹਨਗੇ ਨਾ, ਤਾਂ ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਕੋਲੋਂ ਗੱਲ ਨਹੀਂ ਅਖਵਾਉਣਗੇ।
ਹੂੰ
ਦੂਜੀ ਗੱਲ ਹੈਗੀ ਆ, ਤੁਸੀਂ ਰਗੜੇ ਦੀ ਗੱਲ ਕਹਿੰਦੇ ਵੀ ਜਿਹੜੇ ਭੰਗਾਂ ਦੇ ਅੱਡੇ ਲਾ ਕੇ ਬੈਠੇ ਆ, ਇਹ ਕੁਝ ਸਮੇਂ ਤੱਕ ਇਹ ਸਾਰੇ ਹਟਾਏ ਜਾਣਗੇ, ਇਹ ਹਟ ਜਾਣੇ ਆ।
ਹੂੰ ਹੂੰ ਅੱਛਾ ਬਾਬਾ, ਇੱਕ ਗੱਲ ਹੋਰ ਸਵਾਲ ਹੈ ਮੇਰਾ ਵੀ ਦਲ ਪੰਥ ਕਿੰਨੇ ਨੇ ਪੰਜਾਬ ਦੇ ਵਿੱਚ ਜਿਹੜੇ ਚੱਲਦੇ ਆ?
ਦੇਖੋ, ਚਾਰ ਪੰਜ ਸਾਡੇ ਵੈਸੇ ਮਿਸਲਾਂ ਤੇ ਬਾਰਾਂ ਨੇ, ਮਿਸਲਾਂ ਬਾਰਾਂ ਨੇ।
ਅੱਛਾ ਜੀ। ਹੂੰ
ਭਾਈ ਨਵਾਬ ਸਿੰਘ ਕਪੂਰ ਦੇ ਟਾਈਮ ਤੇ ਬਾਰਾਂ ਮਿਸਲਾਂ ਤਿਆਰ ਹੋਈਆਂ ਸੀਗੀਆਂ।
ਜੀ।
ਪਹਿਲਾਂ ਪਹਿਲਾਂ ਬੁੱਢਾ ਦਲ ਬਣਿਆ, ਬੁੱਢਾ ਦਲ ਦੇ ਵਿੱਚ ਤਰਨਾ ਦਲ ਬਣਿਆ, ਉਸ ਤੋਂ ਬਾਅਦ ਮਿਸਲਾਂ ਤਿਆਰ ਹੋਈਆਂ।
ਜੀ। ਅੱਛਾ ਜੀ।
ਪਹਿਲਾਂ ਨਵਾਬ ਕਪੂਰ ਸਿੰਘ ਨੇ ਦੋ ਹੀ ਮਿਸਲਾਂ ਤਿਆਰ ਕੀਤੀਆਂ, ਜਿਹੜੀਆਂ ਬੁੱਢਾ ਦਲ ਤੋਂ ਬੁੱਢੇ ਦਲ ਦੀ ਜਿਹੜੀ ਡਿਊਟੀ ਸੀਗੀ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਜੋ ਵੀ ਇਮਾਰਤਾਂ ਤਿਆਰ ਕਰਨੀਆਂ ਉਹ ਬੁੱਢਾ ਦਲ ਕਰਦਾ ਸੀਗਾ, ਤੇ ਤਰਨਾ ਦਲ ਦਾ ਕੰਮ ਸੀ ਜੰਗ ਲੜਨਾ।
ਜੀ। ਹੂੰ ਜੀ। ਹੂੰ ਹੂੰ
ਮੋਰਚੇ ਫਤਿਹ ਕਰਨੇ, ਉਹ ਤਰਨਾ ਦਲ ਜਵਾਨ ਸੀਗਾ ਤੇ ਇਹ ਕਰਕੇ ਇਹਨੂੰ ਡਿਊਟੀ ਮਿਲੀ ਸੀਗੀ।
ਹੂੰ ਹੂੰ
ਉਹ ਸਾਡਾ ਕਹਿਣ ਦਾ ਭਾਵ ਇਹ ਆ ਕਿ ਅਸੀਂ ਜੇ ਜਿਹੜੇ ਸਾਡੇ ਸਿੰਘ ਦਲ ਪੰਥ ਦੇ ਨਾਲ ਦਲ ਪੰਥ ਦੀ ਡਿਊਟੀ ਸੰਭਾਲਦੇ, ਦਲ ਪੰਥ ਦੀ ਰਹਿਨੁਮਾਈ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਲ ਪੰਥ ਦੀ ਆਪਣੇ ਜਥੇਦਾਰ ਮੁਖੀ ਦੇ ਵਿੱਚ ਗੱਲ ਕਰਕੇ ਹੀ ਕੋਈ ਮਸਲੇ ਤੇ ਤੁਰਨਾ ਪੈਂਦਾ।
ਹੂੰ ਹੂੰ ਹੂੰ
ਜਿਨ੍ਹਾਂ ਦਾ ਕੋਈ ਦਲ ਪੰਥ ਨਾਲ ਕੋਈ ਸੰਬੰਧ ਨਹੀਂ ਆ, ਉਹ ਕਿਤੇ ਵੀ ਜਾ ਸਕਦੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ।
ਜੀ।
ਤੁਸੀਂ ਆਖਰ ਰੋਜ਼ ਹੀ ਦੇਖਦੇ ਹੋ, ਅੱਜ ਉਹ ਫਲਾਣੇ ਨਿਹੰਗ ਸਿੰਘ ਨੇ ਉੱਥੇ ਵਾਰਦਾਤ ਕਰ ਦਿੱਤੀ, ਅੱਜ ਉਹਨੇ ਉੱਥੇ ਕਰਤੀ। ਉਹ ਕਿਉਂਕਿ ਉਹ ਕਿਸੇ ਵੀ ਜਥੇ ਦਾ ਜਥੇਦਾਰ ਦਾ ਕੋਈ ਸਿੰਘ ਨਹੀਂ ਹੁੰਦਾ।
ਵੈਸੇ ਕੁੱਲ ਹੈ ਕਿੰਨੇ ਨੇ ਦਲ ਪੰਥ? ਜਿਵੇਂ ਹੁਣ ਪਹਿਲਾਂ ਗੱਲ ਹੋਈ ਕਿ ਵੀ ਤੁਸੀਂ ਦੋ ਮੇਨ ਗਿਣਾਏ, ਬੁੱਢਾ ਦਲ ਤੇ ਤਰਨਾ ਦਲ।
ਦੇਖੋ, ਹੁਣ ਤੁਸੀਂ ਇੱਕ ਬੁੱਢਾ ਦਲ ਹੋ ਗਿਆ ਨਾ, ਬਾਰਾਂ ਮਿਸਲਾਂ ਆ, ਬਾਰਾਂ ਮਿਸਲਾਂ ਦੇ ਨਾਮ ਅਸੀਂ ਕਲੀਅਰ ਨਹੀਂ ਦੱਸ ਸਕਦੇ, ਮਿਸਲਾਂ ਤਾਂ ਸਾਰੀਆਂ ਦੇ ਨਾਂ ਹੈਗੇ ਆ, ਉਹ ਤੁਹਾਨੂੰ ਫਿਰ ਅਗਲੇ ਸ਼ਾਰਟ ਦੇ ਵਿੱਚ ਕਲੀਅਰ ਕਰ ਦਿਆਂਗੇ ਜਿੰਨੇ ਵੀ ਮਿਸਲਾਂ ਆ।
ਬਾਰਾਂ ਤੁਸੀਂ ਮਿਸਲਾਂ ਦੱਸੀਆਂ। ਹੂੰ ਜੀ। ਜੀ ਜੀ ਹੂੰ
ਪਰ ਜਿਹੜੀਆਂ ਮਿਸਲਾਂ ਆਪਣੇ ਕੋਲ ਹੈਗੀਆਂ ਹੁਣ ਇਸ ਟਾਈਮ ਦਸ਼ਮੇਸ਼ ਤਰਨਾ ਦਲ ਵੀ ਚੱਲ ਰਹੀ ਹੈ, ਬਾਬਾ ਮੇਜਰ ਸਿੰਘ ਸੋਢੀ, ਠੀਕ ਹੈ ਜੀ, ਆਪਣੇ ਬਾਬਾ ਬਿਧੀ ਚੰਦ ਵਾਲੀ ਮਿਸਲ ਵੀ ਚੱਲ ਰਹੀ ਹੈ, ਤੇ ਆਪਣੇ ਕੋਲ ਹਰੀਆ ਬਿੱਲ ਵਾਲੀ ਦੀ ਮਿਸਲ ਵੀ ਚੱਲ ਰਹੀ ਹੈ, ਤੇ ਪੰਥ ਰਤਨ ਦਲ ਪੰਥ ਛਿਆਨਵੇਂ ਕੋੜੀ ਬਾਬਾ ਬਲਵੀਰ ਸਿੰਘ, ਉਹਨਾਂ ਦੀ ਵੀ ਚੱਲ ਰਹੀ ਆ।
ਜੀ ਜੀ ਹੂੰ ਜੀ। ਹੂੰ ਜੀ ਜੀ ਹੂੰ
ਬਾਬਾ ਜੋਗਿੰਦਰ ਸਿੰਘ ਰਕਬੇ ਵਾਲੇ ਆ, ਹੁਣ ਉਹ ਵੀ ਬੁੱਢੇ ਦਲ ਦੇ ਆ, ਉਹਨਾਂ ਦੀ ਵੀ ਚੱਲ ਰਹੀ ਆ।
ਹੂੰ
ਬਾਬਾ ਬਹਾਦਰ ਸਿੰਘ ਦੀ ਫੌਜ ਦੀ ਆ, ਉਹਨਾਂ ਦੀ ਮਿਸਲ ਚੱਲ ਰਹੀ ਆ।
ਜੀ ਜੀ ਹੂੰ
ਬਾਬਾ ਮਾਨ ਸਿੰਘ ਆ, ਉਹਨਾਂ ਕੋਲ ਭਾਈ ਮਾਲੀ ਸਿੰਘ ਦੀ, ਉਹਨਾਂ ਦੀ ਮਿਸਲ ਚੱਲ ਰਹੀ ਆ।
ਹੂੰ
ਜਾਂ ਜੇ ਹੁਣ ਮਿਸਲਾਂ ਜੇ ਗਿਣਤੇ ਆ ਜਾਈਏ ਤੇ ਹੁਣ ਆਪਣੇ ਮਿਸਲ ਭੰਗੀਆਂ ਦੀ ਵੀ ਚੱਲਦੀ ਸੀਗੀ, ਸ਼ੁਕਰ ਚੱਕੀਆਂ ਦੀ ਵੀ ਚੱਲਦੀ ਸੀਗੀ, ਮਿਸਲਾਂ ਤਾਂ ਬਹੁਤ ਚੱਲਦੀਆਂ ਨੇ, ਪਰ ਜਿਹੜੀਆਂ ਮਿਸਲਾਂ ਹੁਣ ਤਾਂ ਐਟਮ ਮਿਸਲਾਂ ਤਾਂ ਬਹੁਤ ਹੋ ਚੁੱਕੀਆਂ ਨੇ।
ਹੂੰ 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 ਓਕੇ।
ਉਹ ਟਾਈਮ ਅਠਾਰਵੀਂ ਸਦੀ ਦੇ ਵਿੱਚ ਬਾਰਾਂ ਮਿਸਲਾਂ, ਹੁਣ ਐਟਮ ਜੇ ਮਿਸਲਾਂ ਗਿਣੋ ਤੇ ਮਿਸਲਾਂ ਬਹੁਤ ਨੇ।
ਹੂੰ
ਹੁਣ ਸਾਡੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਹੈ, ਉਹਨਾਂ ਕੋਲ ਭਾਈ ਸੰਗਤ ਸਿੰਘ ਦੀ ਮਿਸਲ ਚੱਲ ਰਹੀ ਹੈ।
ਹੂੰ ਓਕੇ।
ਮੈਂ ਤਾਂ ਭਾਈ ਮਿਸਲ ਸਿੰਘ ਦੀ ਸੰਗਤ, ਜਿਹੜੇ ਸੰਗਤ ਭਾਈ ਸੰਗਤ ਸਿੰਘ ਦੀ ਮਿਸਲ ਜਿਹੜੀ ਆ, ਮੈਂ ਉਹਨਾਂ ਦੀ ਸੇਵਾ ਨਿਭਾ ਰਿਹਾ।
ਹੂੰ। ਅੱਛਾ, ਮੇਰਾ ਆਖਰੀ ਸਵਾਲ, ਪ੍ਰਵਾਸੀ ਬਨਾਮ ਪੰਜਾਬੀ ਮੁੱਦਾ ਬਹੁਤ ਭਖਿਆ, ਤੁਹਾਨੂੰ ਵੀ ਪਤਾ, ਅਕਸਰ ਸੋਸ਼ਲ ਮੀਡੀਆ ਤੁਸੀਂ ਦੇਖ ਰਹੇ ਹੋ, ਲਗਾਤਾਰ ਟੱਚ ਦੇ ਵਿੱਚੋਂ। ਬੜੀ ਵੱਡੀ ਇੱਕ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੋਈ ਆ ਜ਼ਿਲ੍ਹੇ ਜ਼ਿਲ੍ਹੇ ਦੀ, ਤਾਂ
ਬਿਲਕੁਲ ਜੀ।
ਪ੍ਰਵਾਸੀਆਂ ਨੂੰ ਹਟਾਇਆ ਜਾ ਰਿਹਾ, ਰੇਹੜੀਆਂ ਹਟਾਈਆਂ ਜਾ ਰਹੀਆਂ ਨੇ। ਅਕਸਰ ਸੋਸ਼ਲ ਮੀਡੀਆ ਦੇਖਦੇ ਆ, ਕੁਛ ਨਿਹੰਗ ਸਿੰਘ ਰਲ ਜਾਂਦੇ ਨੇ ਜਾਂ ਕੁਛ ਪੰਜਾਬੀ ਧੱਕਾ ਕਰ ਰਹੇ ਨੇ ਪੂਰਾ ਵੀ ਰੇਹੜੀਆਂ ਚੱਕ ਦੋ, ਮਾਰ ਦੋ, ਭਜਾ ਦੋ, ਉਹ ਕਿੱਥੇ ਤੱਕ ਜਾਇਜ਼ ਆ? ਜਾਂ ਦੂਸਰੀ ਗੱਲ ਇੱਕ ਇਹ ਕਰੀਏ ਕਿ ਗੁਰੂ ਘਰਾਂ ਦੇ ਨੇੜੇ ਤੇੜੇ ਕੁਝ ਸਾਡੇ ਪੰਜਾਬੀ ਭਰਾ ਵੀ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ, ਤਾਂ ਉਹ ਦੁਕਾਨਾਂ ਦੇ ਉੱਤੇ ਵੀ ਕਹਿ ਦਈਏ ਤੰਬਾਕੂ, ਸਿਗਰਟਾਂ, ਬੀੜੀਆਂ ਵੇਚੀਆਂ ਜਾਂਦੀਆਂ, ਕਿ ਉਹਨਾਂ ਨੂੰ ਪਹਿਲਾਂ ਰੋਕਣਾ ਬਣਦਾ ਜਾਂ ਇਹਨਾਂ ਪ੍ਰਵਾਸੀਆਂ ਨੂੰ ਰੋਕਣਾ ਬਣਦਾ?
ਦੇਖੋ ਜੀ, ਜਿਹੜੇ ਗੁਰੂ ਘਰ ਦੇ ਲਾਗੇ ਜਿੰਨੀਆਂ ਵੀ ਦੁਕਾਨਾਂ ਸੀਗੀਆਂ ਨਾਈ ਦੀਆਂ, ਬੀੜੀਆਂ ਸਿਗਰਟਾਂ ਦੇ, ਸੌ ਪਰਸੈਂਟ ਸੱਤਰ ਪਰਸੈਂਟ ਮੈਂ ਪਰਸੈਂਟ ਮੈਂ ਚੁਕਵਾ ਚੁੱਕਿਆ।
ਹੂੰ
ਆ ਲੁਧਿਆਣਾ ਦੇ ਵਿੱਚ ਜਿੰਨਾ ਵੀ ਗੁਰੂ ਘਰ ਆ, ਰੇੜੂ ਸਾਹਿਬ ਲੈ ਕੇ ਜਿੰਨਾ ਵੀ ਗੁਰੂ ਘਰ ਆਪਣੇ ਲੁਧਿਆਣੇ ਮੇਰੇ ਜ਼ਿਲ੍ਹੇ ਦੇ, ਜਿਹੜਾ ਮੇਰੇ ਸ਼ਹਿਰੀ ਜ਼ਿ- ਜ਼ਿਲ੍ਹਾ ਜਿਹੜਾ ਆ ਸ਼ਹਿਰੀ ਦੇ ਅੰਦਰ ਸੱਤਰ ਪਰਸੈਂਟ ਮੈਂ ਦੁਕਾਨਾਂ ਚੁਕਾ ਚੁੱਕਿਆ, ਤੁਹਾਨੂੰ ਵੀ ਪਤਾ।
ਹੂੰ ਹੂੰ
ਚਾਹੇ ਉਹ ਢਾਬਾ ਹੋ ਗਿਆ, ਚਾਹੇ ਨਿਰਮਲ ਪੈਲਸ ਹੋ ਗਿਆ, ਚਾਹੇ ਆ ਨਹਿਰ ਦਾ ਇਲਾਕਾ ਹੋ ਗਿਆ, ਜਿੰਨੇ ਵੀ ਹੈ ਮੈਂ ਸਾਰੇ ਚੁਕਾ ਚੁੱਕਿਆ।
ਜੀ। ਹੂੰ।
ਔਰ ਜਿੱਥੋਂ ਤੱਕ ਵੀ ਮੈਨੂੰ ਕੰਪਲੇਂਟ ਮਿਲਦੀ ਹੈ, ਮੈਂ ਉੱਥੇ ਵੀ ਪਹੁੰਚ ਕੇ ਇਹ ਦੁਕਾਨਾਂ ਮੈਂ ਬੰਦ ਕਰਾਉਣਾ।
ਹੂੰ
ਬਾਕੀ ਤੁਸੀਂ ਇੱਕ ਗੱਲ ਕਹੀ ਆ ਵੀ ਪ੍ਰਵਾਸੀਆਂ ਦੀ।
ਹੂੰ
ਦੇਖੋ, ਪ੍ਰਵਾਸੀਆਂ ਦੀ ਹੁਣ ਇੱਕ ਗੱਲ ਹੋਰ ਮੈਂ ਥੋੜੀ ਪਿੱਛੇ ਮੈਂ ਗੱਲ ਉਹ ਰੋਕ ਕੇ ਮੈਂ ਉਹ ਗੱਲ ਕਰਨੀ ਚਾਹੁੰਦਾ ਕਿ ਗਲਤੀ ਇੱਕ ਨੇ ਕੀਤੀ ਆ, ਪਰ ਪ੍ਰਵਾਸੀ ਸਾਰਿਆਂ ਨੂੰ ਸਜ਼ਾ ਕਿਉਂ?
ਹੂੰ। ਹੂੰ
ਮੈਂ ਇੱਥੇ ਹੀ ਗੱਲ ਪਹਿਲਾਂ ਮੋੜਦਾ।
ਹੂੰ
ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦਾ ਸੌ ਸਿੰਘਾਂ ਨੇ ਸੋਧਾ ਲਾਇਆ।
ਹੂੰ ਹੂੰ ਹੂੰ
ਹੁਣ ਸੋਧਾ ਕਹਿਣ ਦੇ ਲੋਕਾਂ ਨੂੰ ਬਹੁਤ ਮਿਰਚਾਂ ਲੱਗਦੀਆਂ।
ਹੂੰ
ਚਲੋ, ਯਾਨੀ ਕਿ ਉਹਨੂੰ ਗੋਲੀ ਮਾਰੀ, ਚਾਹੇ ਉਹਨੂੰ ਮਾਰਤਾ, ਪਰ ਦੋ ਸਿੰਘਾਂ ਨੇ ਮਾਰਿਆ, ਬਾਕੀ ਪੰਜਾਬ ਦੇ ਸਿੱਖਾਂ ਦਾ ਕੀ ਕਸੂਰ ਸੀ?
ਹੂੰ ਹੂੰ
ਉਸ ਟਾਈਮ ਫਿਰ ਉਹਨਾਂ ਦਾ ਕਿ ਜਿਨ੍ਹਾਂ ਦੇ ਗਲ 'ਚ ਟਾਇਰ ਪਾ ਪਾ ਸਾੜੇ, ਜਿਨ੍ਹਾਂ ਨੂੰ ਧੀਆਂ ਭੈਣਾਂ ਨੂੰ ਪੰਜਾਹ ਪੰਜਾਹ ਸੌ ਸੌ ਬੰਦਿਆਂ ਨੇ ਕੁੱਤਿਆਂ ਵਾਂਗੂ, ਇੱਲਾਂ ਵਾਂਗੂ ਟੁੱਟ ਕੇ ਉਹਨਾਂ ਦੇ ਸਰੀਰ ਤੇ ਜਿਸਮ ਦੇ ਉੱਤੇ ਇਹੋ ਜਿਹੀਆਂ ਖਿਲਵਾੜਾਂ ਕੀਤੀਆਂ, ਉਹਨਾਂ ਦੇ ਸਰੀਰਾਂ ਦੇ ਉੱਤੇ ਗਰਮ ਲਾੜ ਰਾੜਾਂ ਕਰਕੇ ਗੁਪਤ ਅੰਗਾਂ ਭੇਜੀਆਂ, ਉਹਨਾਂ ਦਾ ਕੀ ਕਸੂਰ ਸੀ?
ਹੂੰ ਹੂੰ
ਮੈਨੂੰ ਇਹ ਗੱਲ ਦਾ ਜਵਾਬ ਦਿਓ ਨਾ। ਜੇ ਅੱਜ ਪ੍ਰਵਾਸੀਆਂ ਦੀ ਗੱਲ ਤੇ ਦੁੱਖ ਲੱਗਦਾ ਹੈ, ਪਰ ਉਸ ਟਾਈਮ ਉਹਨਾਂ ਦਾ ਕੀ ਕਸੂਰ ਸੀ? ਜਿਹੜੇ ਇੱਕ ਦਾਦਾ ਦਾਦੇ ਨੂੰ ਬੰਨ੍ਹ ਕੇ ਰੱਖਦੇ ਨਾਲ ਉਹਦਾ ਪੁੱਤ ਤੇ ਪੋਤਰਾ ਟਾਇਰ ਪਾ ਕੇ, ਪੈਟਰੋਲ ਪਾ ਕੇ ਅੱਗ ਲਾਈ ਸੀ, ਉਦੋਂ ਉਹਨਾਂ ਦਾ ਕੀ ਕਸੂਰ ਸੀ?
ਪਰ ਤੁਸੀਂ ਉਹ ਸਮਾਂ ਹੋਰ ਸੀ, ਉਹ ਲੰਘ ਗਿਆ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਨੂੰ ਕਿਉਂ ਭਖਾਇਆ ਜਾ ਰਿਹਾ?
ਜੇ ਦਰਬਾਰ ਸਾਹਿਬ ਦੇ ਵਿੱਚ ਦੇਖੋ, ਅਸੀਂ ਮਾਹੌਲ ਬਿਲਕੁਲ ਸ਼ਾਂਤਮਈ ਨਾਲ ਰੱਖਦੇ ਹਾਂ, ਪਰ ਸਾਡਾ ਮ- ਅਸੀਂ ਮਾਹੌਲ ਬਿਲਕੁਲ ਖਰਾਬ ਨਹੀਂ ਕਰਦੇ। ਅਸੀਂ ਇਹ ਇਹ ਗੱਲ ਪੰਜਾਬ ਪੁਲਿਸ ਨੂੰ ਵੀ ਕਹੀ ਆ ਤੇ ਪੰਜਾਬ ਦੇ ਜਿੰਨੇ ਮੁਖੀ ਆ, ਚਾਹੇ ਸੀਐਮ ਆ, ਚਾਹੇ ਚਾਹੇ ਇਸੋਂ ਦੇ ਐਮਐਲਏ ਆ, ਚਾਹੇ ਕੋਈ ਕੋਈ ਵੀ ਆ, ਅਸੀਂ ਇਹੀ ਗੱਲ ਕਿ ਵੀ ਸਾਡੀ ਇੱਕ ਆਵਾਜ਼ ਸੁਣਿਆ ਜ਼ਰੂਰ ਕਰੋ।
ਹੂੰ
ਜਦੋਂ ਸਾਡੀ ਆਵਾਜ਼ ਨਹੀਂ ਸੁਣੀ ਜਾਂਦੀ, ਫਿਰ ਉਸ ਤੋਂ ਬਾਅਦ ਜੇ ਅਸੀਂ ਥਾਣੇ ਜਾਂਦੇ ਆ, ਥਾਣੇ ਅਸੀਂ ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਬਹਿ ਕੇ ਦਰੀਆਂ ਵਿਛਾ ਕੇ ਜੇ ਇਨਸਾਫ ਮੰਗੀਏ ਤੇ ਫਿਰ ਸਿੰਘ ਕਿੱਧਰ ਜਾਊਗਾ? ਇੱਕ ਪ੍ਰਵਾਸੀ ਜਾ ਕੇ ਕਹਿਣ ਦਾ ਹਮਾਰੇ ਘਰ ਮੇਂ ਪੰਜ ਕਿਰਪਾਨੇ ਲੈ ਕੇ ਆ ਗਏ ਤੇ ਨਜਾਇਜ਼ ਪਰਚੇ ਸਿੰਘਾਂ ਦੇ ਪਾ ਕੇ ਉਹਨਾਂ ਨੂੰ ਜੇਲ੍ਹ ਛੋੜ ਦਿੱਤਾ, ਉਹਦਾ ਕਿੱਥੇ ਕਾਨੂੰਨ ਆ?
ਇੱਕ ਸਾਡਾ ਪੰਜਾਬ ਹੋਵੇ, ਇੱਕ ਇਹਨਾਂ ਦੀਆਂ। ਅਸੀਂ ਕਦੇ ਗੁਰਦੁਆਰੇ ਵਿੱਚ ਕਿਹਾ ਵੀ ਹੈ ਭਈਆ ਤੂੰ ਆਪਣੀ ਥਾਲੀ ਆਪ ਮਾਂਜ? ਕਦੇ ਕਿਹਾ ਭਈਆ ਤੂੰ ਇਹ ਕੰਮ ਐਸੇ ਏਦਾਂ ਤੂੰ ਕਰ? ਕਦੀ ਕਿਹਾ? ਅਸੀਂ ਜਦੋਂ ਸਾਡੇ ਗੁਰੂ ਨੇ ਕਿਹਾ ਪੰਜ ਧਰਮਾਂ ਦਾ ਸਤਿਕਾਰ ਹੈ, ਤੇ ਪਰ ਇਹ ਸਤਿਕਾਰ ਕਰਾਉਣ ਦੇ ਲਾਇਕ ਹੀ ਨਹੀਂ ਹੈਗੇ, ਪਰ ਅਸੀਂ ਕੀ ਕਰੀਏ?
ਤੇ ਲੰਗਰ ਲਾਉਣੇ ਕਿਉਂ ਜਦ ਪਤਾ ਵੀ ਹਾਂ
ਸਾਡਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ, ਉਹਦਾ ਲੰਗਰ ਰਹਿਣਾ ਹੀ ਰਹਿਣਾ।
ਸਿੱਖ ਕੌਮ ਨੂੰ ਸੰਭਾਲਣ ਤੇ ਜ਼ੋਰ ਕਿਉਂ ਨਹੀਂ ਲਾਇਆ ਜਾਂਦਾ ਸਿੱਖ ਪੰਥ ਦੇ ਦਲਾਂ ਵੱਲੋਂ ਜਾਂ ਐਸਜੀਪੀਸੀ ਵੱਲੋਂ?
ਮੇਰੀ ਗੱਲ ਸੁਣੋ, ਪੰਜਾਬ ਦੇ ਵਿੱਚ ਹੁਣ ਐਡਾ ਬਾੜ ਆਇਆ, ਐਡਾ ਪੰਜਾਬ ਦੇ ਵਿੱਚ ਇੱਕ ਕਹਿ ਟੁੱਟਿਆ ਬਰਸਾਤ ਆ, ਕਿੰਨੇ ਸਾਂਭਿਆ?
ਆਪਣੇ ਨੂੰ ਕਿਉਂ ਨਹੀਂ ਸੁਧਾਰਿਆ
ਪੰਜਾਬ ਨੇ ਆਪ ਹੀ ਸਾਂਭਿਆ ਨਾ। ਕਿਹੜਾ ਕਿਹੜੀ ਕੰਟਰੀ ਆਈ ਆ, ਕਿਹੜਾ ਦੇਸ਼ ਬੰਗਲਾਦੇਸ਼ ਜਾਂ ਕੋਈ ਆ ਯੂਪੀ, ਬਿਹਾਰ, ਕਰਨਾਟਕ, ਕੇਰਲਾ ਦਾ ਮਾਲ ਆਇਆ ਕੋਈ?
ਨਹੀਂ, ਬਿਲਕੁਲ ਆਈਆਂ ਗੱਡੀਆਂ, ਰਾਜਸਥਾਨ ਤੋਂ ਆਈਆਂ, ਆਈਆਂ ਨੇ, ਨਹੀਂ, ਆਈਆਂ ਤਾਂ ਉੱਤਰ ਪ੍ਰਦੇਸ਼ ਤੋਂ ਨੇ ਨਾ।
ਕਿਹੜੀਆਂ ਆਈਆਂ ਨੇ? ਮੁਸਲਮਾਨਾਂ ਦੀਆਂ ਆਈਆਂ ਨੇ? ਮੈਂ ਕਹਿੰਦਾ ਮੁਸਲਮਾਨ ਆਏ, ਸਾਡੇ ਭਰਾ ਆਏ ਬਣ ਕੇ ਆਏ ਆ।
ਆਈਆਂ ਉੱਤਰ ਪ੍ਰਦੇਸ਼ ਤੋਂ ਨੇ।
ਮੈਂ ਕਹਿੰਦਾ ਨਹੀਂ ਆਇਆ ਹਿੰਦੂ, ਹਿੰਦੂ ਇੱਕ ਨਹੀਂ ਆਇਆ।
ਇੱਥੇ ਪੰਜਾਬ ਪੰਜਾਬ ਦੇ ਵਿੱਚ
ਜਵਾਬ ਦੇਵੇ ਇੱਕ ਵੀ। ਮੈਂ ਕਹਿੰਦਾ ਪੰਜਾਬ ਦੇ ਵਿੱਚ ਮੈਂ ਕਹਿੰਦਾ ਮੁਸਲਮਾਨ ਹੀ ਆਏ ਆ।
ਰਹਿੰਦੇ ਨੇ। ਪ੍ਰਦੇਸ਼ ਤੋਂ, ਉੱਤਰ ਪ੍ਰਦੇਸ਼ ਤੋਂ ਬਿਲੋਂਗ ਕਰਦੇ ਨੇ ਮੁਸਲਿਮ
ਮੈਂ ਕਹਿੰਦਾ ਜਿੱਥੋਂ ਮਰਜ਼ੀ ਆ, ਉਹਨਾਂ ਨੂੰ ਪਤਾ ਪੰਜਾਬ ਦੇ ਮੁਸਲਿਮ ਭਾਈਚਾਰਾ ਖੜਾ ਸਾਡਾ ਵੀ ਜਾਂਦਾ, ਕਿਉਂਕਿ ਉਹਨਾਂ ਨੇ ਦਰਦ ਮੰਨਿਆ, ਗੁਜਰਾਤ ਨੇ ਮੰਨਿਆ, ਕਿੱਥੇ ਨਹੀਂ ਗਏ ਅਸੀਂ?
ਤੁਸੀਂ ਤੁਸੀਂ ਫਿਰ ਕਿਹਨਾਂ ਨੂੰ ਉਧਰੋਂ ਟਾਰਗੇਟ ਕਰਦੇ ਯੂਪੀ ਦੇ ਵਿੱਚ?
ਦੇਖੋ, ਅਸੀਂ ਤੇ ਜਿਹੜੇ ਸਾਡੇ ਨਾਲ ਨਹੀਂ ਹੈਗੀ, ਪੰਜਾਬ ਦੇ ਜੋ ਹਾਲਾਤ ਹੋਏ ਆ ਨਾ, ਸਾਡੇ ਨਾਲ ਨਹੀਂ ਖੜੇ ਹੋਏ, ਉਲਟਾ ਸਾਡੇ ਪੰਜਾਬ ਦੇ ਬੱਚੇ ਪੰਜ ਪੰਜ ਸਾਲ ਦੇ ਬੱਚਿਆਂ ਨਾਲ ਕੁਕਰਮ ਕਰਕੇ ਉਹਨਾਂ ਦੇ ਗੁਪਤ ਅੰਗਾਂ ਦੇ ਵਿੱਚ ਚਾਰ ਚਾਰ ਫੁੱਟ ਦੀਆਂ ਰਾੜਾਂ ਤੱਕ ਦਿੱਤੀਆਂ। ਇਹਨਾਂ ਨੇ ਕੀ ਦਰਦ ਦੇਖਿਆ? ਅਸੀਂ ਨਹੀਂ ਮੰਨਦੇ ਇਹਨਾਂ ਨੂੰ। ਜੇ ਰਹਿਣਾ ਪੰਜਾਬੀ ਭਾਸ਼ਾ ਇੱਕ ਸਿੱਧੀ ਸਿੱਧੀ ਹੁੰਦੀ ਆ ਤੇ ਰਹੋ, ਪਰ ਅਸੀਂ ਕਿਸੇ ਦਾ ਕੰਮ ਵੀ ਨਹੀਂ ਖੋਣ ਦਿੰਦੇ। ਅਸੀਂ ਖੁਦ ਕਹਿੰਦੇ ਵੀ ਕਿਰਤ ਕਰੋ, ਕੋਈ ਵੀ ਧਰਮ ਹੈ ਕਿਰਤ ਕਰੇ, ਪਰ ਜੇ ਗੁੰਡਾ ਕਰਦੀ ਆ ਨਾ, ਇਹ ਨਹੀਂ ਚੱਲੇਗਾ। ਬਿੱਲੀ ਦੁੱਧ ਪੀ ਜੇ ਸਾਨੂੰ ਕੋਈ ਦੁੱਖ ਨਹੀਂ ਆ, ਪਰ ਜੇ ਬਨੇਰੇ ਕਰਕੇ ਮੁੱਛਾਂ ਤਾਂ ਕਰੂਗੀ ਨਾ, ਤੁਹਾਡਾ ਉਹ ਨਹੀਂ ਕਰਨ ਦਿੰਦੇ ਅਸੀਂ। ਸਾਡੀ ਹਿੱਕ ਤੇ ਪੈਰ ਰੱਖ ਦਿਓ, ਅਸੀਂ ਬਰਦਾਸ਼ਤ ਕਰ ਲਾਂਗੇ, ਪਰ ਜੇ ਸਾਡੀ ਪਿੱਠ ਤੇ ਕੋਈ ਵਾਰ ਕਰਕੇ ਲੰਘੇ ਫਿਰ ਨਿਕਲਦਾ ਸੀ।
ਨਹੀਂ, ਗੱਲਾਂ ਤਾਂ ਤੁਸੀਂ ਬਾਬਾ ਰਾਜਾ ਰਾਜ ਸਿੰਘ ਵਾਂਗੂ ਕਰਦੇ ਹੋ, ਉਦਾਂ ਹੀ ਕਰਦੇ ਹੋ ਕਿ ਉਹ ਉਹ ਜਿਹੜੇ ਉਹ ਦਰਿੰਦੇ ਨਹੀਂ ਹੈਗੇ ਜਿਨ੍ਹਾਂ ਨੇ ਤਿੰਨ ਪੰਜਾਬੀਆਂ ਨੇ ਇੱਕ ਬੱਚੇ ਦੇ ਨਾਲ ਕੁਕਰਮ ਕੀਤਾ, ਉਹ ਉਹ ਕਿਉਂ ਨਹੀਂ ਤੁਹਾਨੂੰ ਯਾਦ ਫਿਰ?
ਸਾਨੂੰ ਸਾਰੇ ਹੀ ਯਾਦ ਹੈ, ਕਿਹੜਾ ਨਹੀਂ ਯਾਦ?
ਉਹਨਾਂ ਲਈ ਫਿਰ ਕੀ ਕਾਨੂੰਨ?
ਸਾਡੀ ਸਾਡਾ ਇਹ ਸਾਡੇ ਇੱਕ ਨੇ ਕੀਤਾ, ਸਾਡੇ ਇੱਕ ਨੇ ਕੀਤਾ ਨਾ।
ਉਹਨਾਂ ਲਈ ਤੁਹਾਡਾ ਕੀ ਕਾਨੂੰਨ? ਬਾਕੀਆਂ ਲਈ ਕਾਨੂੰਨ ਤੁਸੀਂ ਆਪਣਾ ਕਹਿੰਦੇ ਹੋ ਕਿ ਅਸੀਂ ਇਦਾਂ ਕਰ ਦਾਂਗੇ, ਉਹਨਾਂ ਲਈ ਤੁਹਾਡੀ?
ਮੈਂ ਕਹਿੰਦਾ ਉਹਨਾਂ ਵਾਸਤੇ ਵੀ ਫਾਂਸੀ ਦੀ ਸਜ਼ਾ ਕਰਨ, ਕਿਉਂ ਨਹੀਂ ਕਰਦੇ? ਕਰਨ, ਅਸੀਂ ਸਪੋਰਟ ਕੀਤੀ ਆ। ਜੇ ਉਹਨਾਂ ਗਲਤੀ ਕੀਤੀ ਆ ਅਸੀਂ ਪ੍ਰਮੋਟ ਕੀਤਾ। ਦੱਸੋ ਵੀ ਕਿੱਥੇ ਵੀ ਸਪੋਰਟ ਕੀਤੀ ਅਸੀਂ? ਜੇ ਉਹਨੇ ਗਲਤੀ ਕੀਤੀ ਆ ਤਾਂ ਉਹ ਸਜ਼ਾ ਦੇ ਹੱਕਦਾਰ ਆ, ਦਿਓ ਫਾਂਸੀ ਉਹਨੂੰ। ਮੈਂ ਕਹਿੰਦਾ ਚੌਂਕ ਤੇ ਰੱਖ ਕੇ ਗੋਲੀ ਮਾਰੋ। ਜੇ ਸਾਡਾ ਇੱਕ ਬੰਦਾ ਗਲਤੀ ਕਰਦਾ ਨਾ, ਤੁਸੀਂ ਸਾਡੇ ਤੋਂ ਸ਼ੁਰੂ ਕਰ ਲਓ। ਜੇ ਸਾਡਾ ਕੋਈ ਸਿੰਘ ਜਾਂ ਕੋਈ ਸਿੱਖ ਸਾਡਾ ਜੇ ਕੋਈ ਹੈ ਕਿ ਪਹਿਲੀ ਸ਼ੁਰੂਆਤ ਤੇ ਇੱਥੋਂ ਰੱਖ ਲਓ, ਇੱਥੋਂ ਭਈਆ ਨਾ ਮਾਰੋ ਜੀ, ਮੁਸਲਮਾਨ ਨਾ ਮਾਰੋ, ਚਾਹੇ ਨਾ ਮਾਰੋ।
ਐ ਕਿ ਪਹਿਲੀ ਸ਼ੁਰੂਆਤ ਸਰਕਾਰ ਨੇ ਅਗਰ ਕਹਿਣਾ, ਜੇ ਸਾਡੇ ਸਿੱਖ ਨੇ ਕਿਸੇ ਨੇ ਵੀ ਜਾਂ ਸਿੰਘ ਨੇ ਕਿਸੇ ਧੀ ਭੈਣ ਨਾਲ ਜਾਂ ਕਿਸੇ ਬੱਚੇ ਨਾਲ ਇਹ ਜਿਹੜਾ ਹੁਸ਼ਿਆਰਪੁਰ ਦੇ ਹੋਇਆ ਕਹਿ ਜਾ ਕਰ ਕਰਤਾ, ਚੌਂਕ ਦੇ ਅੱਗੇ ਗੋਲੀ ਮਾਰ ਦਿਓ।
ਹੂੰ ਹੂੰ
ਅਸੀਂ ਲਿਖ ਕੇ ਦਿੰਦੇ, ਜੇ ਤੁਹਾਡੇ ਉਸ ਪਰਿਵਾਰ ਦਾ ਜਾਂ ਕੋਈ ਸਾਡੇ ਸਿੱਖ ਕੌਮ ਦਾ ਅਗਰ ਕਿਸੇ ਵੀ ਜਗ੍ਹਾ ਤੇ ਹੜਤਾਲ ਕਰ ਗਿਆ ਜਾਂ ਸੜਕ ਜਾਮ ਕਰਤੀ ਜਾਂ ਉਹ ਕਾਨੂੰਨ ਜਾਂ ਕੋਈ ਮੰਗਿਆ ਤੇ ਸਾਡੀ ਧੌਣ ਲਾਹ ਦਿਓ।
ਚਲੋ ਜਥੇਦਾਰ ਸਾਹਿਬ, ਬਹੁਤ ਬਹੁਤ ਧੰਨਵਾਦ, ਸਮਾਂ ਦਿੱਤਾ ਤੁਸੀਂ ਅੱਜ। ਸੋ ਇਹ ਸਨ ਸਾਡੇ ਨਾਲ ਜ਼ਿਲ੍ਹੇ ਦੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਕੁਝ ਗੱਲਾਂ ਤੇ ਕੁਝ ਵਿਚਾਰਾਂ ਦੇ ਉੱਪਰ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਔਰ ਸਪਸ਼ਟੀਕਰਨ ਦਿੱਤਾ ਕਿ ਅੰਮ੍ਰਿਤ ਛਕਣ ਤੋਂ ਬਾਅਦ ਕਿ ਜਿਹੜਾ ਮਾਸ ਆ ਉਹ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ। ਕੈਮਰਾਮੈਨ ਹੈਪੀ ਦੇ ਨਾਲ ਮੈਂ ਸੁਰਜੀਤ ਸਿੰਘ, ਹੋਰ ਵੀ ਅੱਗੇ ਅਜਿਹੇ ਜਿਹੜੇ ਸ਼ਖਸੀਅਤਾਂ ਨੇ ਤੁਹਾਡੇ ਨਾਲ ਰੂਬਰੂ ਕਰਦੇ ਰਵਾਂਗੇ। ਤਦ ਤੱਕ ਲਈ ਦੇਖਦੇ ਰਹੋ Punjab Prime Tv. ਧੰਨਵਾਦ।